ਆਮ ਆਦਮੀ ਪਾਰਟੀ ਦੇ ਕਨਵੀਨਰ ਤੇ Delhi ਦੇ ਮੁੱਖ ਮੰਤਰੀ Arvind kejriwal ਦੀਆਂ ਮੁਸ਼ਕਲਾਂ ਹਾਲੇ ਦੂਰ ਨਹੀਂ ਹੋਈਆਂ। ਅੱਜ ਉਹਨਾਂ ਦੀ ਜਿਹੜੀ ਜ਼ਮਾਨਤ ਪਟੀਸ਼ਨ ਉਹ ਰੱਦ ਹੋ ਗਈ ਹੈ। ਕਿਹੜੇ-ਕਿਹੜੇ ਕਾਰਨ ਆਏ, ਕਹਿਣ ਦਾ ਭਾਵ ਕਿ ਕਾਨੂੰਨ ਦੇ ਲਿਹਾਜ਼ ਤੋਂ, ਉਹਦੇ ਤੇ ਚਰਚਾ ਕਰਾਂਗੇ। ਦੂਜੇ ਬੰਨੇ Congress ਨੂੰ ਇੱਕ ਹੋਰ ਝਟਕਾ ਲੱਗਦਾ ਵਿਖਾਈ ਦੇ ਰਿਹਾ। ਕਹਿਣ ਦਾ ਭਾਵ ਕਿ Congress ਦੀ ਇੱਕ ਵਿਕਟ ਅਗਲੇ ਸਮੇਂ ਹੋਰ ਡਿੱਗਣ ਵਾਲੀ ਹੈ। ਕਿਹੜਾ ਐਮਐਲਏ Congress ਨੂੰ ਛੱਡ ਰਿਹਾ, ਇਸ ਉੱਤੇ ਚਰਚਾ ਕਰਾਂਗੇ। ਤੇ ਨਾਲ ਸੰਯੁਕਤ Kisan Morcha ਵੱਲੋਂ, ਕਹਿਣ ਦਾ ਭਾਵ ਕਿ ਬਲਬੀਰ ਸਿੰਘ ਰਾਜੇਵਾਲ ਦੀ ਅਗਵਾਈ ਵਾਲੇ ਧੜੇ ਵੱਲੋਂ ਅੱਜ ਇੱਕ ਸਵਾਲਨਾਮਾ ਤਿਆਰ ਕੀਤਾ ਹੈ ਭਾਰਤੀ ਜਨਤਾ ਪਾਰਟੀ ਲਈ ਚੋਣ ਪਿੜ ਵਾਸਤੇ। ਉਹਦੇ ਵਿੱਚ ਕਿਹੜੇ-ਕਿਹੜੇ ਸਵਾਲ ਰੱਖੇ ਗਏ ਨੇ, ਅਜਿਹੇ ਸਾਰੇ ਮਾਮਲੇ ਉੱਤੇ ਚਰਚਾ ਲਈ ਖਾਸ ਤੌਰ ਤੇ ਸਾਡੇ ਨਾਲ ਜੁੜੇ ਨੇ ਉੱਘੇ ਵਿਸ਼ਵ ਚਿੰਤਕ, ਸਿਆਸੀ ਮਾਹਰ ਤੇ ਵੱਡੇ ਲੇਖਕ ਡਾਕਟਰ ਹਰਵਿੰਦਰ ਸਿੰਘ ਭੱਟੀ ਜੀ। ਸੋ ਸਭ ਤੋਂ ਪਹਿਲਾਂ ਡਾਕਟਰ ਸਾਹਿਬ, ਚੈਨਲ e-Mission Punjabi ਵੱਲੋਂ ਤੁਹਾਡਾ welcome, ਸਵਾਗਤ।
ਸ਼ੁਕਰੀਆ ਪਿੰਡਰ ਸਾਹਿਬ, ਸਤਿ ਸ੍ਰੀ ਅਕਾਲ। ਸਰੋਤਿਆਂ, ਦਰਸ਼ਕਾਂ ਸਭਨਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ।
ਡਾਕਟਰ ਸਾਹਿਬ, ਜ਼ਿਕਰ ਕਰ ਰਿਹਾ ਸੀ ਕਿ Arvind kejriwal, ਜਿਨ੍ਹਾਂ ਦੇ ਮਾਮਲੇ ਸੰਬੰਧੀ ਲੰਘੇ ਕੱਲ ਭੁੱਖ ਹੜਤਾਲ ਵੀ ਰੱਖੀ ਗਈ, ਵਰਤ ਰੱਖੇ ਗਏ Delhi ਤੇ Punjab ਦੇ ਵਿੱਚ, Punjab ਸਰਕਾਰ ਵੀ ਵਰਤ ਉੱਤੇ ਬੈਠੀ। ਅੱਜ ਮਾਨਯੋਗ ਹਾਈ ਕੋਰਟ ਦੇ ਵਿੱਚ ਈਡੀ ਦੀ ਚੁਣੌਤੀ ਦਿੰਦੀ ਇੱਕ ਪਟੀਸ਼ਨ ਸੀ ਜਿਹੜੀ ਅਦਾਲਤ ਵੱਲੋਂ ਰੱਦ ਕਰ ਦਿੱਤੀ ਗਈ। ਡਾਕਟਰ ਸਾਹਿਬ, ਇਸ ਮਾਮਲੇ ਨੂੰ ਆਪਾਂ ਕਿਵੇਂ ਲੈਂਦੇ ਹਾਂ, ਕਿਵੇਂ ਦੇਖਦੇ ਹਾਂ?
ਦੇਖੋ ਪਿੰਡਰ ਸਾਹਿਬ, ਬੜੇ ਦਿਨਾਂ ਤੋਂ ਚੱਲ ਰਿਹਾ ਸੀ ਇਹ, ਮਤਲਬ 21 ਮਾਰਚ ਤੋਂ ਚੱਲਿਆ ਹੋਇਆ ਕੰਮ, ਬੜੇ ਪਟੀਸ਼ਨਾਂ ਦਰ ਪਟੀਸ਼ਨਾਂ ਹੋਈਆਂ। Kejriwal ਸਾਹਿਬ ਨੇ ਕੁਐਸਚਨ ਕੀਤਾ ਸੀਗਾ ਕਿ ਉਹਨਾਂ ਤੇ ਕੇਸ ਮੂਲੋਂ ਹੀ ਗਲਤ ਦਰਜ ਕੀਤਾ ਗਿਆ, ਸਿਆਸੀ ਮਤਲਬ ਭਾਵਨਾ ਤੋਂ ਪ੍ਰੇਰਿਤ ਹੈ ਜਿਹੜਾ ਕੀਤਾ ਗਿਆ, ਇੱਕ ਗਵਾਹ ਦੇ ਸਿਰਫ ਬਿਆਨ ਦੇ ਉੱਪਰ ਮਤਲਬ ਕੇਸ ਦਰਜ ਕੀਤਾ ਗਿਆ।
ਜੀ
ਸੋ ਬੜਾ ਉਹਨਾਂ ਨੇ ਜੋਸ਼ੋ ਖਰੋਸ਼ ਦੇ ਨਾਲ, ਸਿੰਘਵੀ ਸਾਹਿਬ ਉਹਨਾਂ ਦੇ ਵਕੀਲ ਨੇ, ਉਹਨਾਂ ਨੇ ਕੀਤਾ ਕਿ ਜੀ ਇਲੈਕਸ਼ਨਾਂ ਨੇੜੇ ਨੇ, ਇਲੈਕਸ਼ਨਾਂ ਨੂੰ ਮੱਦੇਨਜ਼ਰ ਰੱਖਦੇ ਹੋਏ ਕੀਤਾ ਗਿਆ ਹੈ।
ਹੂੰ
ਕੋਰਟ ਨੇ ਇਹਦੇ ਉੱਪਰ ਪਿਛਲੇ ਦਿਨੀ ਮਤਲਬ ਡਿਬੇਟ ਸਾਰੀ ਬਹਿਸ ਸੁਣ ਲਈ ਸੀਗੀ ਤੇ ਉਦੋਂ ਬਾਅਦ ਫੈਸਲਾ ਰਿਜ਼ਰਵ ਰੱਖਤਾ ਸੀ। ਅੱਜ ਉਹਨਾਂ ਨੇ ਉਹ ਫੈਸਲਾ ਦਿੱਤਾ ਹਾਈ ਕੋਰਟ ਦੇ।
ਜੀ ਜੀ।
ਸੋ ਉਹ ਉਹਨਾਂ ਨੇ ਇੱਕ ਇੱਕ ਲੌਜਿਕ ਜਿਹੜੀ ਵੀ ਇਹਨਾਂ ਨੇ ਬਿਲਡ ਕਰੀ ਸੀ ਉਹਦਾ ਜਵਾਬ ਦਿੱਤਾ ਕਿ ਪਹਿਲੀ ਗੱਲ ਤਾਂ ਇਹ ਹੈ ਕਿ ਜਿਹੜਾ ਗਵਾਹ ਦੇ ਆਧਾਰ ਦੇ ਉੱਪਰ ਬਿਆਨ ਤੇ ਜਿਹੜਾ ਕੇਸ ਦਰਜ ਹੈ ਉਹ ਅੱਜ ਦੀ ਗੱਲ ਨਹੀਂ, ਉਹ 100 ਸਾਲ ਪੁਰਾਣਾ ਕਾਨੂੰਨ ਹੈ ਤੇ ਕਾਨੂੰਨ ਸੀਐਮ ਦੇ ਲਈ ਜਾਂ ਆਮ ਬੰਦੇ ਲਈ ਦੋ ਨਹੀਂ ਹੋ ਸਕਦੇ।
ਜੀ।
ਦੂਜਾ ਉਹਨਾਂ ਨੇ ਇਹ ਵੀ ਕਿਹਾ ਕਿ ਇਲੈਕਸ਼ਨਾਂ ਦੇ ਨਾਲ ਜਾਂ ਕਿਸੇ ਚੀਜ਼ ਨਾਲ ਕੋਈ ਮਤਲਬ ਨਹੀਂ ਹੈ, ਤੁਸੀਂ ਇਹਦੇ 'ਚ ਸਾਰੀ ਆਰਗੂਮੈਂਟ ਬਿਲਡ ਕਰ ਰਹੇ ਹੋ ਵੀ ਕੇਂਦਰ ਵਰਸਸ Kejriwal ਹੈ, ਉਹ ਕਹਿੰਦੇ ਇੱਦਾਂ ਨਹੀਂ ਹੈ, ਈਡੀ ਵਰਸਸ Kejriwal ਹੈ, ਤੁਹਾਡਾ ਕੇਸ ਈਡੀ ਦੇ ਖਿਲਾਫ ਹੈ।
ਫਿਰ ਉਹਨਾਂ ਨੇ ਜਿਹੜੀ ਸਭ ਤੋਂ ਡੈਮੇਜਿੰਗ ਜਿਹੜੀ ਗੱਲ ਕਰੀ, ਉਹਨਾਂ ਨੇ ਕਿਹਾ ਕਿ ਦੇਖੋ ਈਡੀ ਨੇ ਜੋ ਕਿਹਾ, ਔਰ ਸਬੂਤ ਦਿੱਤੇ ਨੇ ਇਸ ਗੱਲ ਦੇ ਕਿ ਇਹ ਉਹਦੇ 'ਚ ਸ਼ਾਮਲ ਵੀ ਸੀ, ਲਿਕਰ ਪਾਲਿਸੀ ਬਣਾਉਣ ਦੇ ਵਿੱਚ, ਮਨੀ ਲਾਂਡਰਿੰਗ ਦੇ ਵਿੱਚ ਵੀ ਸ਼ਾਮਲ ਸੀਗੇ, ਇਹਨਾਂ ਨੇ ਸਬੂਤ ਮਿਟਾਉਣ ਦੀ ਵੀ ਕੋਸ਼ਿਸ਼ ਕੀਤੀ,
ਹੂੰ ਜੀ
ਪਰ ਜਿਹੜਾ ਉਹ ਪੈਸਾ ਲਿਆ ਗਿਆ ਉਹ ਗੋਆ ਦੇ ਵਿੱਚ ਯੂਜ਼ ਵੀ ਕੀਤਾ ਗਿਆ ਇਲੈਕਸ਼ਨਾਂ ਦੇ ਵਿੱਚ। ਇਹ ਕੋਰਟ ਨੇ ਮੋਹਰ ਲਾ ਦਿੱਤੀ। ਦੇਖੋ ਈਡੀ ਨੇ ਤਾਂ ਦਲੀਲ ਦੇਣੀ ਸੀ, ਪਰ ਕੋਰਟ ਨੇ ਉਹਦੀ ਦਲੀਲ ਮੰਨਦੇ ਹੋਏ ਉਹਦੇ ਤੇ ਮੋਹਰ ਲਾ ਕੇ ਇਹਨਾਂ ਨੂੰ ਇੱਕ ਕਿਸਮ ਦੀ ਝਾੜ ਪਾਈ ਹੈ ਕਿ ਤੁਸੀਂ ਇਹਦਾ ਸਿਆਸੀਕਰਨ ਤੁਸੀਂ ਕਰ ਰਹੇ ਹੋ, ਕਾਨੂੰਨ ਕਾਨੂੰਨ ਹੈ, ਤੁਸੀਂ ਕਾਨੂੰਨ ਦੇ ਮੁਤਾਬਕ ਕਰੋ ਜੋ ਵੀ ਕਰਨੀ ਹੈ।
ਹੂੰ ਹੂੰ ਜੀ ਹੂੰ ਹੂੰ ਹੂੰ
ਸੋ ਉਹ ਪਿਛਲੇ ਦਿਨਾਂ ਤੋਂ ਜਿਹੜੀ ਗੱਲ ਚੱਲ ਰਹੀ ਸੀ, ਆਪਾਂ ਵੀ ਇਹ ਡਿਸਕਸ ਕਰਦੇ ਰਹੇ ਹਾਂ ਕਿ ਦੇਖੋ ਮਸਲਾ ਹੈ ਕਿ ਇੱਕ ਪਾਲਿਸੀ ਬਣਾਈ ਗਈ, ਕੋਈ XYZ ਬੰਦੇ ਛੱਡ ਦਿਓ, ਪਾਰਟੀ ਛੱਡ ਦਿਓ, ਪਾਲਿਸੀ ਵਾਪਸ ਲੈ ਲਈ ਗਈ।
ਹੂੰ ਜੀ ਜੀ
ਉਸ ਪਾਲਿਸੀ ਦੇ ਜਿਹੜੇ ਫਲਾਅ ਸੀ ਉਹਨਾਂ ਦੀ ਵਜ੍ਹਾ ਦੇ ਨਾਲ ਸਰਕਾਰੀ ਦੁਕਾਨਾਂ ਬੰਦ ਹੋਈਆਂ, ਪ੍ਰਾਈਵੇਟ ਨੂੰ ਜ਼ਿਆਦਾ ਬੈਨੀਫਿਟ ਹੋਇਆ ਔਰ ਬਹੁਤ ਹਾਈ ਪਰਸੈਂਟ ਦੇ ਵਿੱਚ ਬੈਨੀਫਿਟ ਹੋਇਆ।
ਹੂੰ
ਉਹ ਪੈਸਾ ਜਿਹੜਾ ਜਿਹੜਾ ਉਹਨਾਂ ਨੇ ਬਣਾਇਆ ਪ੍ਰਾਈਵੇਟ ਪਲੇਅਰਸ ਨੇ, ਉਹ ਕਿਸ ਮਕਸਦ ਲਈ ਬਣਾਇਆ, ਉਹਨੂੰ ਕਿਸ ਮਕਸਦ ਲਈ ਇਹ ਫੇਵਰ ਦਿੱਤੀ ਗਈ ਤੇ ਉਹ ਕਿੱਥੇ ਗਿਆ?
ਹੂੰ
ਫਿਰ ਇਹਨਾਂ ਨੇ ਉਹ ਜਿਹੜਾ ਇੱਕ ਵਿਜੇ ਨਾਇਰ ਸੀ ਜਾਂ ਹੋਰ ਸੀ, ਜਾਂ ਫਿਰ ਉਹ ਬਾਅਦ ਦੇ ਵਿੱਚ ਜਿਹੜਾ ਇੱਕ ਤੇਲੰਗਾਨਾ ਦਾ ਸੀ ਪਟੇਲ, ਇਹਨਾਂ ਨੇ ਉਹ ਵੀ ਕੱਢ ਕੇ ਲਿਆਂਦਾ ਕਿ ਜੀ ਉਹਨੇ BJP ਨੂੰ ਪੈਸੇ ਦਿੱਤੇ ਸੀ।
ਹੂੰ
ਇਹ ਵੀ ਉਹ ਪ੍ਰੈਸ ਕਾਨਫਰੰਸ ਮੈਂ ਸੁਣ ਰਿਹਾ ਸੀ, ਕਹਿੰਦੇ ਜੀ BJP ਨੇ ਲਿਕਰ ਘੁਟਾਲਾ ਤਾਂ BJP ਨੇ ਕੀਤਾ ਹੈ। ਮਤਲਬ ਇਹ ਮੈਨੂੰ ਸਮਝ ਨਹੀਂ ਆਉਂਦੀ ਵੀ ਇਹ ਪਾਰਟੀ ਜਾਂ ਇਹਦੇ ਸਪੋਕਸਪਰਸਨ ਜਾਂ ਜੋ ਵੀ ਇਹਨਾਂ ਦੇ ਹਨ, ਉਹ ਇੰਨੇ ਇਮੈਚੁਰ ਕਿਉਂ?
ਹੂੰ ਹੂੰ ਜੀ
BJP ਨੂੰ ਆਪੇ ਹੈਂਡਲ ਦੇਈ ਜਾ ਰਹੇ ਨੇ। ਇਹ ਤਾਂ ਠੀਕ ਹੈ, ਨੋ ਡਾਊਟ ਕਿ BJP ਇਹਨਾਂ ਨੂੰ ਖਤਮ ਕਰਨਾ ਚਾਹੁੰਦੀ ਹੈ, BJP ਘੇਰਾ ਪਾ ਰਹੀ ਹੈ, ਉਹ ਏਜੰਸੀਆਂ ਦਾ ਮਿਸਯੂਜ਼ ਕਰ ਰਹੀ ਹੈ, ਇਹ 'ਚ ਕੋਈ ਗਲਤ, ਇਹ ਬਿਲਕੁਲ ਠੀਕ ਕਹਿ ਰਹੇ ਨੇ ਗੱਲ ਇਹ। ਪਰ ਇਹ ਇਹੋ ਜਿਹੀਆਂ ਉਹ 'ਚ ਕਮਲੀਆਂ ਗੱਲਾਂ ਕਰਦੇ ਨੇ ਕਿ BJP ਨੇ ਥੋੜ੍ਹਾ ਪਾਲਿਸੀ ਬਣਾਈ ਸੀ, BJP ਨੇ ਥੋੜ੍ਹਾ ਪਾਲਿਸੀ ਵਾਪਸ ਲਈ ਹੈ ਭਾਈ, BJP ਨੇ ਥੋੜ੍ਹਾ ਹਾਈ ਕਮਿਸ਼ਨ ਵੱਧ ਕਰਿਆ ਸੀ, ਉਹਨਾਂ ਦਾ ਕਮਿਸ਼ਨ ਹਾਇਰ ਕਰਿਆ ਸੀ।
ਹੂੰ
ਇਹ ਚੀਜ਼ਾਂ ਤਾਂ ਤੁਸੀਂ ਦੇਣੇ ਨੇ ਨਾ, ਤੁਸੀਂ ਸਿਰਫ BJP BJP ਕਰਕੇ ਜਿਹੜੇ ਤੁਹਾਡੇ ਉੱਪਰ ਸਵਾਲ ਉੱਠ ਰਹੇ ਨੇ ਉਹਨਾਂ ਦਾ ਜਵਾਬ ਤੋਂ ਤੁਸੀਂ ਭੱਜ ਨਹੀਂ ਸਕਦੇ।
ਹੂੰ ਹੂੰ ਜੀ ਜੀ
ਇਸ ਗੱਲ ਉਹਨਾਂ ਨੇ ਇਹਨਾਂ ਨੂੰ ਫਸਾ ਲਿਆ ਇੱਕ ਕਿਸਮ ਦੇ ਨਾਲ। ਸਿਸਟਮੈਟਿਕਲੀ ਉਹਨਾਂ ਨੇ ਮਤਲਬ ਹੁਣ ਅੰਦਰ ਇਹਨਾਂ ਦੇ ਫੁੱਟ ਵੀ ਪੈ ਰਹੀ, ਆਪਾਂ ਦੇਖ ਰਹੇ ਹਾਂ ਕਿਸੇ ਦਿਨ ਸੁਨੀਤਾ Kejriwal ਵਿਚਾਰੀ ਫੋਟੋ ਲਾ ਕੇ ਬਹਿ ਜਾਂਦੀ ਹੈ, ਕਿਸੇ ਦਿਨ ਉਹ ਮੈਡਮ ਅਤਿਸ਼ੀ ਨੇ ਉਹ ਆਪਣਾ ਡੰਕਾ ਵਜਾਉਂਦੇ ਨੇ, ਕਿਸੇ ਦਿਨ ਸੰਜੇ ਸਿੰਘ। ਮਤਲਬ ਇਹ ਕੰਮ ਚੱਲ ਰਿਹਾ ਹੈ ਕਿ ਉਹਨਾਂ ਨੇ ਇਹਦੀ ਲੀਡਰਸ਼ਿਪ ਹੈ ਜਿਹੜੀ ਉਹ ਖੁੱਲ੍ਹੀ ਛੱਡ ਦਿੱਤੀ ਹੈ ਤੇ Kejriwal ਸਾਹਿਬ ਨੇ ਨਾ ਅਜੇ ਤੱਕ ਪ੍ਰਧਾਨਗੀ ਛੱਡੀ ਹੈ, ਨਾ ਮੁੱਖ ਮੰਤਰੀ ਦੀ ਉਹ ਛੱਡੀ ਹੈ।
ਹੂੰ ਜੀ
ਜਿਹੜੇ ਬੰਦੇ ਬਿਲਕੁਲ ਆਮ ਨੇ, ਜਿਹੜੇ ਸਿੰਪਲ ਨੇ, ਜਿਨ੍ਹਾਂ ਨੇ ਇੱਕ ਨਵੀਂ ਕਿਸਮ ਦੀ ਸਿਆਸਤ ਲੈ ਕੇ ਆਉਣੀ ਸੀ, ਬੜੀ ਸਵੱਛ, ਬੜੀ ਕਲੀਨ, ਬੜੀ ਡੈਮੋਕ੍ਰੈਟਿਕ, ਉਹਨਾਂ ਦਾ ਹਾਲ ਇਹ ਹੈ ਵੀ ਜੇਲ੍ਹ 'ਚ ਬੈਠ ਕੇ ਵੀ ਉਹ ਛੱਡ ਨਹੀਂ ਰਹੇ ਆਪਣੀ ਕੁਰਸੀ, ਕੋਈ ਕੁਰਸੀ ਨਹੀਂ ਛੱਡ ਰਹੇ।
ਹੂੰ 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 ਜੀ
ਇਹ ਚੀਜ਼ਾਂ ਦਾ ਇਹਨਾਂ ਨੂੰ ਢੱਕਣ ਦੇ ਲਈ ਇਹ ਹੈ ਕਿ ਸਾਨੂੰ ਖਾ ਲਿਆ, ਸਾਨੂੰ ਮਾਰ ਲਿਆ, ਸਾਡੇ ਤੋਂ ਖਤਰਾ ਹੈ, BJP ਨੂੰ ਖਤਰਾ ਹੈ, ਤੁਸੀਂ ਮੰਨ ਲਿਆ ਭਾਈ ਖਤਰਾ ਹੈ। ਐਡੇ ਵੱਡੇ ਵੀ ਤੁਸੀਂ ਕੀ, ਤੁਹਾਡੇ ਕੋਲ ਮਤਲਬ ਨਿਊਕਲੀਅਰ ਬੰਬ ਹੈ ਜੀ।
ਹੂੰ ਹੂੰ ਹੂੰ
ਮਤਲਬ ਨਹੀਂ, ਉਹਨੂੰ ਉਹਦੀ ਬੇਸਿਕਲੀ ਕੀ ਪੋਜੀਸ਼ਨ ਹੈ।
ਹੂੰ ਹੂੰ
ਇਹ ਦਿਨ ਦੇ ਰਾਜ ਸਭਾ ਦੇ ਮੈਂਬਰ, ਕੋਈ ਭੱਜ ਗਿਆ, ਕੋਈ ਕਿਧਰੇ ਨੂੰ ਚਲਿਆ ਗਿਆ, ਕੋਈ ਜੋੜ ਤੋੜ ਨਹੀਂ, ਭੁੱਖ ਹੜਤਾਲ ਕਰ ਲਈ ਕੱਲ੍ਹ ਪਰਸੋਂ। ਉਹ ਕੋਈ ਮਤਲਬ ਕੋਈ ਜਿਸ ਤਰ੍ਹਾਂ ਕਹਿੰਦੇ ਹੁੰਦੇ ਨੇ ਨਾ ਵੀ ਵਕਤੋਂ ਖੁੰਝੀ ਡੋਮਣੀ ਕਾਵੇ ਆਲ ਪਤਾਲ, ਐਜੀਟੇਸ਼ਨ ਕੋਈ ਲੌਜਿਕ ਹੁੰਦੀ ਹੈ।
ਹੂੰ
ਇਹ ਐਜੀਟੇਸ਼ਨਾਂ ਕਰਦੇ ਰਹੇ ਨੇ ਅੰਨਾ ਹਜ਼ਾਰੇ ਦੇ ਟਾਈਮ। ਸ਼ੁਰੂ ਕੀਤਾ ਪ੍ਰਧਾਨ ਮੰਤਰੀ ਦੇ ਘਰ ਦੇ ਘਿਰਾਓ ਤੋਂ, ਆ ਗਏ ਕੁਝ ਘੰਟਿਆਂ ਦੀ ਹੜਤਾਲ ਤੇ, ਮਤਲਬ ਉਹ ਵੀ ਹੁੰਦੀ ਹੈ।
ਹੂੰ ਜੀ।
ਅੱਛਾ, ਲੋਕਾਂ ਦੇ ਵਿੱਚ ਕਿਤੇ ਵੀ ਖਬਰਾਂ ਜੋ ਮਰਜ਼ੀ ਛਪਾਈ ਜਾਣ ਕਿ ਸਾਰੀ ਦੁਨੀਆ ਦੇ ਵਿੱਚ ਜੀ ਭੁੱਖ ਹੜਤਾਲ ਹੋ ਗਈ, ਪਤਾ ਨਹੀਂ ਇੱਕ ਬੰਦੇ ਦੀ ਫੋਟੋ ਲਾਈ ਸੀ ਉਹ ਬਰਫ਼ ਦੇ ਵਿੱਚ, ਪਤਾ ਨਹੀਂ ਕਿੱਥੇ ਜਨੇਵਾ ਕਿ ਪਤਾ ਨਹੀਂ ਸਵਿਟਜ਼ਰਲੈਂਡ ਕਿਹੜੇ ਮੁਲਕ 'ਚ ਇਕੱਲਾ ਹੀ ਬੈਠਾ ਹੈ। ਮਤਲਬ ਇਹ ਪ੍ਰਾਪੇਗੰਡੇ ਲਈ ਤਾਂ ਠੀਕ ਨਹੀਂ ਗੱਲ। ਇੱਥੇ ਤੁਹਾਡਾ ਰਾਜ ਹੈ Delhi ਦੇ ਵਿੱਚ ਤੇ Punjab, ਉੱਥੇ ਲੋਕਾਂ ਦੀ ਕੋਈ ਪਾਰਟੀਸਪੇਸ਼ਨ ਹੋਈ?
ਹੂੰ ਹੂੰ ਜੀ।
ਜਿਹੜੇ ਪ੍ਰੋਟੈਸਟ ਹੋਏ ਆਪਾਂ ਦੇਖੀਏ ਨਾ, ਉਹੀ ਚੁਣੇ ਹੋਏ ਬੰਦੇ, ਗਿਣਤੀ ਦੇ ਬੰਦੇ ਨੇ।
ਹੂੰ ਜੀ
ਇਹ ਤੋਂ ਪਹਿਲਾਂ ਜਦੋਂ ਇਹ ਆਪੋਜੀਸ਼ਨ 'ਚ ਸੀ ਤਾਂ ਇਹਨਾਂ ਦੀਆਂ ਰੈਲੀਆਂ 'ਚ ਹੋਰ ਮੁਜ਼ਾਹਰਿਆਂ 'ਚ ਆਪ ਮੁਹਾਰਾ ਇਕੱਠ ਕਿੰਨਾ ਹੁੰਦਾ ਸੀ।
ਹੂੰ ਹੂੰ
ਉਹ ਇਹਨਾਂ ਨੂੰ ਇਹ ਥੋੜ੍ਹਾ ਵਿਚਾਰਨਾ ਚਾਹੀਦਾ। ਇਹ ਬੜੀ ਮੇਰਾ ਕੋਰਟ ਨੇ ਬਿਲਕੁਲ ਸਪਸ਼ਟ ਸ਼ਬਦਾਂ ਵਿੱਚ, ਕੱਲ੍ਹ ਇਹਨਾਂ ਨੇ ਸੁਪਰੀਮ ਕੋਰਟ 'ਚ ਚਲੇ ਜਾਣਾ, ਸੁਪਰੀਮ ਕੋਰਟ ਦਾ ਆਪਣਾ ਵਿਊ ਹੈ, ਹੋ ਸਕਦਾ ਰਾਹਤ ਮਿਲੇ ਜਾਂ ਨਾ ਮਿਲੇ, ਪਰ ਜਿਹੜਾ ਜਿਸ ਤਰ੍ਹਾਂ ਬਿਲਡ ਕਰ ਰਹੇ ਨੇ ਸਾਰੀ ਗੱਲ ਨੂੰ ਕਿ ਮਤਲਬ ਜਦੋਂ ਕੋਈ ਗਲਤੀ ਹੋ ਜਾਵੇ ਤਾਂ ਉਨੀ ਕੁ ਗਲਤੀ ਮੰਨ ਕੇ ਤਾਂ ਤੁਹਾਡੀ ਕ੍ਰੈਡੀਬਿਲਟੀ ਬਣ ਜਾਂਦੀ ਹੈ।
ਹੂੰ ਹੂੰ
ਤੁਸੀਂ ਸਾਰਾ ਢੱਕਣ ਲੱਗ ਜਾਓ ਨਾ, ਸਾਰਾ ਜ਼ੋਰ ਤੁਹਾਡਾ ਢੱਕਣ ਤੇ ਹੀ ਲੱਗ ਜਾਂਦਾ।
ਹੂੰ ਹੂੰ
ਪਰ ਜਿਹੜੀ ਸ਼ਕਤੀ ਨੰਗੇ ਕਰਨ ਵਾਲੀ ਹੈ ਉਹ ਤੁਹਾਡੇ ਨਾਲੋਂ ਵੱਡੀ ਸ਼ਕਤੀ ਹੈ।
ਹੂੰ ਹੂੰ ਜੀ ਬਿਲਕੁਲ।
ਸੋ ਇਸ ਕਰਕੇ ਹੈ Kejriwal ਸਾਹਿਬ ਦਾ ਮੇਰਾ ਖਿਆਲ ਹੈ ਇੱਕ ਲੈਵਲ ਤੇ ਚੈਪਟਰ ਕੱਲ੍ਹ ਕਲੋਜ਼ ਹੋ ਜਾਊਗਾ ਹਾਈ ਆਪਣੇ ਸੁਪਰੀਮ ਕੋਰਟ ਦਾ।
ਹੂੰ
ਬਾਕੀ ਇਹ ਚੱਲਦਾ ਰਹੂਗਾ ਕਿ ਮੀਡੀਆ ਪ੍ਰੇਮੀ ਹੈਗੇ ਨੇ ਇਹ, ਮੀਡੀਆ 'ਚ ਇੰਨਾ ਕੁ ਲਿੰਕ ਵੀ ਹੈਗੇ ਨੇ ਕਿ ਜੀ ਉਹਨਾਂ ਦਾ ਪੇਟ ਖਰਾਬ ਹੋ ਗਿਆ, ਉਹਨਾਂ ਦੇ ਗੋਡੇ 'ਤੇ ਖਾਰਸ਼ ਹੋਈ, ਮਤਲਬ ਇੱਦਾਂ ਦਾ ਚੱਲਦੀਆਂ ਰਹਿਣੀਆਂ ਖਬਰਾਂ, ਖਬਰਾਂ 'ਚ ਤਾਂ ਇਹਨੇ ਰਹਿਣਾ।
ਹੂੰ ਹੂੰ ਜੀ ਜੀ।
ਪਰ ਗੱਲ ਇਹ ਹੈ ਕਿ ਇਹ ਮੇਰਾ ਖਿਆਲ ਹੈ ਕਿ ਇੱਕ ਲੈਵਲ 'ਤੇ ਇਹਨਾਂ ਦਾ ਕੋਈ ਜਿਸ ਤਰ੍ਹਾਂ ਕਹਿੰਦੇ ਨਾ Punjabi 'ਚ ਫੋਹ ਨਹੀਂ ਪੈ ਰਿਹਾ।
ਹੂੰ ਜੀ।
ਜਰਮਨੀ ਤੋਂ ਵੀ ਬਿਆਨ ਆ ਗਿਆ, ਅਮਰੀਕਾ ਤੋਂ ਵੀ ਆ ਗਿਆ, ਮਤਲਬ UN ਤੋਂ ਵੀ ਆ ਗਿਆ, ਪਰ ਕੋਈ ਗੱਲ ਬਣ ਨਹੀਂ ਰਹੀ। ਸਰਕਾਰ।
ਡਾਕਟਰ ਸਾਹਿਬ, ਦੂਜੇ ਬੰਨੇ ਸੰਜੇ ਸਿੰਘ ਨੇ ਵੱਡੇ ਆਗੂ ਆਪ ਦੇ, ਦੂਜੀ ਤੀਜੀ ਕਤਾਰ 'ਚ ਉਹ ਮੰਨੇ ਜਾਂਦੇ ਆ ਪਾਰਟੀ ਸਾਹਿਬ ਦੇ ਵਿੱਚ, ਤੇ ਉਹ ਵੀ ਪਹਿਲਾਂ ਜੇਲ੍ਹ ਦੇ ਵਿੱਚ ਹੀ ਸਨ, ਪਿਛਲੇ ਦਿਨੀ ਉਹ ਰਿਹਾ ਹੋਏ ਨੇ ਤੇ ਅੱਜ ਉਹਨਾਂ ਦੀ ਬੜੇ ਲੰਮੇ ਸਮੇਂ ਬਾਅਦ Punjab ਦੀ ਆਮਦ ਸੀ। ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੂੰ ਉਹਨਾਂ ਦੀ ਨਵ ਜੰਮੀ ਬੱਚੀ ਲਈ ਵਧਾਈ ਦੇਣ ਆਏ, ਨਾਲ ਸੰਜੇ ਸਿੰਘ ਦੀ ਪਤਨੀ ਵੀ ਸਨ।
ਤੇ ਸੀਐਮ ਦੇ ਸਰਕਾਰੀ ਹਾਊਸ ਤੇ ਪਹੁੰਚੇ ਹੈ। ਬੜਾ ਵੱਡਾ ਸਵਾਗਤ ਕੀਤਾ ਗਿਆ ਮੁੱਖ ਮੰਤਰੀ ਸਾਹਿਬ ਵੱਲੋਂ, ਸਾਰੇ ਪਰਿਵਾਰ ਵੱਲੋਂ, ਤੇ ਸੰਜੇ ਸਿੰਘ ਨੇ ਵੀ ਬੜਾ ਪਿਆਰ ਦੁਲਾਰ ਕੀਤਾ। ਇੱਥੋਂ ਤੱਕ ਕਿ ਮੁੱਖ ਮੰਤਰੀ ਸਾਹਿਬ ਨੂੰ, ਭਗਵੰਤ ਸਿੰਘ ਮਾਨ ਨੂੰ ਉਹਨਾਂ ਨੇ ਬੜੇ ਪਿਆਰਾਂ ਦੁਲਾਰਾਂ ਦੇ ਨਾਲ ਚੁੱਕ ਵੀ ਲਿਆ ਉੱਪਰ। ਪੁਰਾਣੇ ਸਮੇਂ 'ਚ ਜਿਵੇਂ ਵਿਆਹਾਂ ਸ਼ਾਦੀਆਂ ਵੇਲੇ ਇੱਕ ਮਿਲਣੀ ਹੋਇਆ ਕਰਦੀ ਸੀ, ਇੱਕ ਰਸਮ ਸੀ, ਅਜਿਹੀ ਤਰ੍ਹਾਂ ਦੀ ਰਸਮ ਵੀ ਵੇਖਣ ਨੂੰ ਮਿਲੀ। ਡਾਕਟਰ ਸਾਹਿਬ, ਇਹ ਸਾਰੇ ਮਾਹੌਲ ਨੂੰ ਕਿਵੇਂ ਦੇਖਦੇ ਹੋ? ਸੰਜੇ ਸਿੰਘ ਦੀ Punjab ਦੇ ਵਿੱਚ ਆਮਦ, ਭਾਵੇਂ ਉਹ ਇੱਕ ਵਧਾਈ ਦੇਣ ਆਏ ਹੈ, ਪਰ ਨਾਲ ਉਹਨਾਂ ਨੇ ਕੁਝ ਮੀਟਿੰਗਾਂ ਦਾ ਸਿਲਸਿਲਾ ਵੀ ਤੋਰਨ ਦਾ ਇੱਕ ਵਿਉਂਤਬੰਦੀ ਸੀ। ਜੀ ਡਾਕਟਰ ਸਾਹਿਬ।
ਦੇਖੋ ਭਿੰਡਰ ਸਾਹਿਬ, ਗੱਲ ਇਹ ਹੈ ਕਿ ਉਹ ਜੇਲ੍ਹ ਚੋਂ ਆਏ ਨੇ, ਇੰਨੀ ਦੇਰ ਬਾਅਦ ਦੋ ਲੀਡਰ ਆਪਸ ਵਿੱਚ ਮਿਲੇ, ਉਹ ਤਾਂ ਕੁਦਰਤੀ ਹੈ ਕਿ ਇਹਨਾਂ ਦੇ ਬੇਟੀ ਹੋਈ ਸੀ ਤਾਂ ਇਹ ਸਮਾਜਿਕ ਤੌਰ ਤੇ ਵੀ ਉਹਨਾਂ ਦਾ ਆਉਣਾ ਬਣਦਾ ਸੀਗਾ ਤੇ ਅੱਛੀ ਗੱਲ ਹੈ।
ਹੂੰ ਜੀ
ਪਰ ਸਿਆਸੀ ਬੰਦੇ ਜਦੋਂ ਮਿਲਦੇ ਨੇ ਤਾਂ ਉਹਨਾਂ ਦੇ ਹੋਰ ਬਹੁਤ ਸਾਰੇ ਮਤਲਬ ਵੀ ਕੱਢੇ ਜਾਂਦੇ ਹੁੰਦੇ।
ਹੂੰ ਜੀ।
ਦੇਖੋ, ਉਹਨਾਂ ਦੀ ਇਕੱਲਿਆਂ ਦੀ ਜ਼ਮਾਨਤ ਹੋਈ ਹੈ, ਇਹ ਵੀ ਗੱਲਾਂ ਚਰਚਾ 'ਚ ਨੇ Delhi ਦੇ ਵਿੱਚ ਵੀ, ਸੂਤਰਾਂ ਦੇ ਵਿੱਚ, ਕਿ ਈਡੀ ਨੇ ਕਿਉਂ ਨਹੀਂ ਡਿਫੈਂਡ ਕੀਤਾ।
ਹੂੰ
ਈਡੀ ਨੂੰ ਜਦੋਂ ਪੁੱਛਿਆ ਗਿਆ ਤਾਂ ਵੀ ਤੁਹਾਨੂੰ ਹੋਰ ਤਾਂ ਨਹੀਂ ਹਿਰਾਸਤ ਚਾਹੀਦੀ, ਉਹ ਕਹਿੰਦੇ ਨਹੀਂ ਜੀ ਸਾਨੂੰ ਨਹੀਂ ਚਾਹੀਦੀ। ਜਦੋਂ ਕਿ Kejriwal ਤੇ ਸਿਸੋਡੀਆ ਜਾਂ ਜਿਹੜੇ ਉਹ ਕਵਿਤਾ, ਉਹਨਾਂ ਦੇ ਮਾਮਲੇ 'ਚ ਸੇਮ ਕੇਸ ਹੀ ਹੈ ਲਗਭਗ, ਈਡੀ ਦਾ ਸਟੈਂਡ ਬੜਾ ਸਖਤ ਸੀਗਾ। ਸੋ ਇਹ ਗੱਲਾਂ ਚਰਚਾ 'ਚ ਹੈਗੀਆਂ ਨੇ ਮੀਡੀਆ ਦੇ ਵਿੱਚ ਵੀ ਸਾਰੇ ਪਾਸੇ। ਦੂਜਾ, ਸੰਜੇ ਸਿੰਘ ਪਹਿਲਾਂ ਇੱਥੇ ਇੰਚਾਰਜ ਰਹੇ ਨੇ Punjab ਦੇ, ਉਹ ਤੇ ਮੁਕੇਸ਼ ਪਾਠਕ, ਪਰ ਬਾਅਦ 'ਚ ਉਹਨਾਂ ਦਾ ਕਾਫੀ ਮੇਰਾ ਖਿਆਲ ਹੈ ਪਾਬੰਦੀ ਜਿਹੀ ਉਹ ਲਾਈ ਹੋਈ ਸੀ ਜਦੋਂ ਰਾਘਵ ਚੱਢਾ ਨੂੰ ਚਾਰਜ ਸੰਭਾਲਿਆ ਗਿਆ।
ਹੂੰ ਹੂੰ ਜੀ।
ਚੱਢਾ ਸਾਹਿਬ ਨੇ ਜਿਹੜੇ ਵਿਚਾਰੇ ਉਹ ਮਤਲਬ ਕਿਤੇ ਆਪਣੀਆਂ ਨਜ਼ਰਾਂ ਦਾ ਇਲਾਜ ਕਰਾਉਣ ਗਏ ਹੋਏ ਨੇ ਤੇ ਚੁੱਪ ਵੀ ਨੇ, ਕੋਈ ਉਹ ਉਹਨਾਂ ਬਾਰੇ ਚਰਚਾਵਾਂ ਬੜੀਆਂ ਚੱਲੀਆਂ, ਉਹਨਾਂ ਨੇ ਕੋਈ ਉਹਦੇ ਤੇ ਕੁਝ ਨਹੀਂ ਟਿੱਪਣੀ ਕਰੀ। ਜਿਹੜੀ ਪੋਜੀਸ਼ਨ ਬਣ ਰਹੀ ਹੈ, ਦੇਖੋ Kejriwal ਸਾਹਿਬ ਦੀ ਗੈਰ ਹਾਜ਼ਰੀ ਦੇ ਵਿੱਚ 4-5 ਸਾਨੂੰ ਚਿਹਰੇ ਦਿਖ ਰਹੇ ਨੇ, ਮੈਡਮ Kejriwal ਨੇ, ਅਤਿਸ਼ੀ ਹੈ, ਸੰਜੇ ਸਿੰਘ ਨੇ, ਈਵਨ ਮਾਨ ਸਾਹਿਬ, ਸਾਰੇ ਇੱਕ ਦੂਏ ਨੂੰ ਤੋਲ ਰਹੇ ਨੇ ਜੱਫੀਆਂ ਪਾ ਪਾ ਕੇ ਕਿ ਕਿਹਨੇ ਹੁਣ ਮਤਲਬ ਕਿਸ ਤਰੀਕੇ ਦੇ ਨਾਲ ਕੰਮਕਾਰ ਚਲਾਉਣਾ ਹੈ।
ਹੂੰ ਹੂੰ
ਸੋ ਉਹਨਾਂ ਦਾ ਪਿਆਰ ਮੁਹੱਬਤ ਵਧੇ, ਪ੍ਰਮਾਤਮਾ ਕਰੇ ਇਹ, ਪਰ ਗੱਲ ਇਹ ਹੈ ਕਿ ਇਹ ਲੀਡਰਸ਼ਿਪ ਹੈ ਜਿਹੜੀ ਆਮ ਆਦਮੀ ਪਾਰਟੀ ਦੀ, ਆਉਣ ਵਾਲੇ ਦਿਨਾਂ 'ਚ ਕਿਹਦੇ ਹੱਥ 'ਚ ਹੋਊਗੀ, ਇਹ ਇਹਨਾਂ ਲੋਕਾਂ ਦੀ ਤਾਲਮੇਲ ਜਾਂ ਹੋਰ ਸਾਰੀ ਚੀਜ਼ ਨੇ ਤੈਅ ਕਰਨਾ, ਕਿਉਂਕਿ ਲੀਡਰਸ਼ਿਪ ਦਾ ਵੈਕਿਊਮ ਹੈਗਾ।
ਹੂੰ ਹੂੰ
ਪਰ ਇਹ ਗੱਲ ਪੱਕੀ ਹੈ ਕਿ Kejriwal ਸਾਹਿਬ ਨੂੰ ਮੇਰਾ ਖਿਆਲ ਨਹੀਂ ਕਿ ਛੇਤੀ ਛੇਤੀ ਉਹ ਬਾਹਰ ਨਿਕਲਣ ਦੇਣਗੇ, ਜਿਸ ਤਰ੍ਹਾਂ ਦੇ ਕੇਸ ਹੈਗੇ ਨੇ, ਜਿਸ ਤਰ੍ਹਾਂ ਦੇ ਤਰੀਕੇ ਅਪਣਾਏ ਜਾ ਰਹੇ।
ਹੂੰ ਜੀ।
ਉਹਦੇ ਵਿੱਚ ਤੁਸੀਂ ਦੇਖੋ ਕਿ ਉਹ 'ਚ ਮਿਲਣੀ ਬਹੁਤ ਸਿਗਨੀਫੀਕੈਂਟ ਹੋ ਜਾਂਦੀ ਹੈ।
ਹੂੰ
ਕੱਲੇ ਹੀ ਰਾਜਾ ਵੜਿੰਗ ਜੀ ਬਿਆਨ ਦੇ ਰਹੇ ਸੀਗੇ ਕਿ ਥੋੜੇ ਦਿਨਾਂ ਦੀ ਗੱਲ ਹੈ ਕਿ ਅੱਧੀ ਆਪ ਹੈ ਜਿਹੜੀ ਭਾਜਪਾ ਵੱਲ ਨੂੰ ਜਾ ਰਹੀ ਹੈ।
ਹੂੰ
ਇਹ ਵੀ ਚਰਚੇ ਚੱਲ ਰਹੇ ਨੇ ਬਹੁਤ ਸਾਰੇ। ਪਰ ਇਹ ਸਾਰੇ ਚਰਚਿਆਂ ਦੇ ਦਰਮਿਆਨ ਹੀ ਮਤਲਬ ਇਹ ਵੀ ਚਰਚੇ ਹੈਗੇ ਨੇ ਕਿ ਉਸ ਤਰੀਕੇ ਦਾ, ਇਸ ਤਰੀਕੇ ਦਾ ਮਤਲਬ ਪ੍ਰੋਟੈਸਟ ਹੋਣਾ ਚਾਹੀਦਾ ਸੀ Punjab ਤੋਂ ਜਾਂ Punjab ਦੇ ਸੀਐਮ ਵੱਲੋਂ, ਉਹ ਵੀ ਨਹੀਂ ਹੋਇਆ।
ਹੂੰ ਹੂੰ ਜੀ
ਉਹ ਸਾਰੀਆਂ ਚੀਜ਼ਾਂ ਥੋੜ੍ਹਾ ਬਹੁਤ ਮਤਲਬ ਕਿਉਂਕਿ ਅੱਜ ਕੱਲ੍ਹ ਹਾਲਾਤ ਐਸੀ ਹੈ ਕਿ ਹਰ ਚੀਜ਼ ਹੀ ਬਹੁਤ ਜ਼ਿਆਦਾ ਸ਼ੱਕ ਦੇ ਘੇਰੇ 'ਚ ਆ ਜਾਂਦੀ ਹੈ। ਪਰ ਇਹ ਗੱਲਾਂ, ਇਹ ਫੈਕਟ ਹੈਗੇ ਨੇ ਕਿ ਜਿਹੜੇ ਵਿਰੋਧੀ ਇਹਨਾਂ ਦੇ ਜਾਂ ਹੋਰ ਉਹ ਡਿਸਕਸ ਕਰਦੇ ਨੇ ਇਹਨਾਂ ਚੀਜ਼ਾਂ ਨੂੰ ਕਿ ਜੀ ਇਹ ਹੋ ਸਕਦਾ ਹੈ ਕਿ Kejriwal ਦੀ ਜਿਹੜੀ ਲੀਡਰਸ਼ਿਪ ਹੈ ਉਹਨੂੰ ਆਉਣ ਵਾਲੇ ਦਿਨਾਂ 'ਚ ਖਤਰਾ ਖੜ੍ਹਾ ਹੋਵੇ, ਚੈਲੰਜ ਖੜ੍ਹਾ ਹੋਵੇ।
ਹੂੰ ਜੀ
ਇਹ ਹੁਣ ਪਤਾ ਨਹੀਂ, ਦੇਖੋ ਇਹ ਤਾਂ ਅੰਦਰਲੀਆਂ ਗੱਲਾਂ ਹੋਣਗੀਆਂ, ਪਰ ਗੱਲ ਇਹ ਹੈ ਕਿ ਇਹ ਡੈਫੀਨਿਟ ਹੈ ਕਿ ਚੱਢਾ ਸਾਹਿਬ ਦਾ ਪਿੱਛੇ ਹਟਣਾ, ਰਾਜ ਸਭਾ ਮੈਂਬਰ ਨੇ ਜਿਹੜੇ ਸਾਡੇ, ਉਹਨਾਂ ਦਾ ਪੈਸਿਵ ਹੋਣਾ, ਬਹੁਤ ਸਾਰੇ ਜਿਹੜੇ ਚਿਹਰੇ ਆਉਂਦੇ ਸੀ ਉਹ ਉਸ ਤਰ੍ਹਾਂ ਐਕਟਿਵ ਨਹੀਂ ਹੋਏ ਤਰੀਕੇ ਦੇ ਨਾਲ।
ਹੂੰ
ਸੋ ਇਹ ਚੀਜ਼ਾਂ ਨੇ ਜਿਹੜੀਆਂ ਆਪਣੇ ਆਪ 'ਚ ਆਉਣ ਵਾਲੇ ਦਿਨਾਂ 'ਚ ਮੇਰਾ ਖਿਆਲ ਹੈ ਹੋਰ ਨਿਖਰ ਕੇ ਸਾਹਮਣੇ ਆ ਜਾਣਗੀਆਂ। ਪਰ ਸੰਜੇ ਸਿੰਘ ਦੀ ਜਿਹੜੀ ਰਿਹਾਈ ਹੈ, ਪਰ ਜਿਹੜਾ ਉਹਨਾਂ ਦਾ ਤੇ ਮਾਨ ਸਾਹਿਬ ਦਾ ਬਹੁਤ ਸਖਤ ਅਟੈਕ ਹੈ, ਲੋੜ ਤੋਂ ਜ਼ਿਆਦਾ ਸਖਤ ਅਟੈਕ ਹੈ BJP ਤੇ ਮੋਦੀ ਦੇ ਉੱਪਰ, ਉਹ ਵੀ ਦਿਲਚਸਪ ਹੈ
ਹੂੰ ਹੂੰ ਜੀ ਜੀ ਜੀ
ਕਿ ਗਰਾਊਂਡ ਲੈਵਲ ਦੇ ਉੱਪਰ, ਗਰਾਊਂਡ ਲੈਵਲ ਤੇ ਉਹ ਬਾਹਲਾ ਕੁਝ ਨਹੀਂ ਕਰ ਰਹੇ, ਬਿਆਨਾਂ ਦੇ ਲੈਵਲ ਤੇ ਕਾਫੀ ਕੁਝ ਕਰ ਰਹੇ ਨੇ।
ਹੂੰ ਹੂੰ ਹੂੰ
ਮਤਲਬ Delhi ਦੇ ਵਿੱਚ ਕੋਈ ਬਹੁਤ ਵੱਡੀ ਕੋਈ ਉਸ ਤਰ੍ਹਾਂ ਦੀ ਆਰਗੇਨਾਈਜ਼ ਨਹੀਂ ਕੀਤੀ ਗਈ ਚੀਜ਼। ਜਿਹੜੇ ਭੁੱਖ ਹੜਤਾਲ ਤੇ ਵੀ ਕਿੰਨਾ ਇਕੱਠ ਸੀਗਾ ਉਹ ਵੀ ਸਾਰੀ ਦੁਨੀਆ ਦੇ ਸਾਹਮਣੇ ਹੈ, ਜਿਹੜਾ ਇੱਥੇ ਵੀ ਹੋਇਆ ਸੀ ਉਹ ਵੀ ਆਪਣੇ ਸਾਹਮਣੇ। ਕੋਈ ਮੋਬਿਲਾਈਜ਼ ਨਹੀਂ ਕਰੀ ਜਾ ਰਹੀ ਉਹਨੂੰ ਛਡਾਉਣ ਦੇ ਲਈ।
ਹੂੰ ਜੀ ਬਿਲਕੁਲ।
ਪਰ ਇਹ ਹੈ ਕਿ ਚਲੋ ਬਿਆਨਬਾਜ਼ੀ ਤਕੜੀ ਕਰ ਰਹੇ ਨੇ, ਪਰ ਉਹ ਸਪੇਸ ਉਹਨਾਂ ਨੇ ਮੱਲ ਲਿਆ ਕਾਫੀ ਸਾਰਾ, ਸੰਜੇ ਸਿੰਘ ਨੇ ਵੀ ਮੱਲ ਲਿਆ ਤੇ ਮਾਨ ਸਾਹਿਬ ਨੇ ਤਾਂ ਮੱਲਿਆ ਹੀ ਹੋਇਆ।
ਹੂੰ
ਇਹ ਆਉਣ ਇਹ ਚੀਜ਼ ਸਾਹਮਣੇ ਆ ਜਾਊਗੀ ਕਿ ਕੌਣ ਜੱਫੀ ਪਵਾ ਕੇ ਕੌਣ ਕਿਹਨੂੰ ਤੋਲਦਾ, ਇਹ ਵੀ ਦੇਖਣ ਵਾਲੀ।
ਹੂੰ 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 ਜੀ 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 ਓਕੇ। ਵਜ਼ਨ ਕਿੰਨਾ ਹੈ?
ਹਾਂਜੀ ਹਾਂ, ਹਾਂਜੀ ਹਾਂ, ਬਿਲਕੁਲ।
ਸਿਆਸੀ ਵਜ਼ਨ ਜੀ। ਡਾਕਟਰ ਸਾਹਿਬ, ਇੱਕ ਜਲੰਧਰ ਦਾ ਸਿਆਸੀ ਕਲੰਦਰ ਫਿਰ ਘੁੰਮਣ ਲੱਗਾ ਵੱਖਰੀ ਤਰ੍ਹਾਂ ਦਾ। ਇਸ ਤੋਂ ਪਹਿਲਾਂ ਸੁਸ਼ੀਲ ਕੁਮਾਰ ਰਿੰਕੂ ਜੀ, ਉਹ ਟਿਕਟ ਉਹਨਾਂ ਨੂੰ ਦਿੱਤੀ ਆਪ ਨੇ ਤੇ ਉਹ ਰਫੂ ਚੱਕਰ ਹੋ ਗਏ, ਭਾਜਪਾ ਦੇ ਉਹ ਬਣ ਉੱਠੇ। ਤੇ ਹੁਣ ਆਪ ਚਾਹ ਰਹੀ ਸੀ ਕਿ ਉੱਥੇ ਕੋਈ ਉਹਨਾਂ ਨੂੰ ਪ੍ਰਭਾਵਸ਼ਾਲੀ ਉਮੀਦਵਾਰ ਮਿਲੇ ਜਲੰਧਰ ਸੰਭਾਲਣ ਵਾਸਤੇ। ਬੜੀ ਚਰਚਾ ਰਹੀ, ਕਈ ਤਰ੍ਹਾਂ ਦੇ ਕਈ ਆਗੂਆਂ ਦੇ ਨਾਂ ਆਏ। ਤੇ ਹੁਣ ਜਿਹੜੀ ਗੱਲ ਸਾਹਮਣੇ ਆਈ ਹੈ, ਵਿਕਰਮਜੀਤ ਸਿੰਘ ਚੌਧਰੀ, ਜਿਹੜੇ ਕਿ ਬੀਬੀ ਕਰਮਜੀਤ ਕੌਰ ਦੇ ਸੁਪੁੱਤਰ ਨੇ, ਸੰਤੋਖ ਸਿੰਘ ਚੌਧਰੀ ਜਿਨ੍ਹਾਂ ਦੀ ਪਿਛਲੇ ਸਮੇਂ ਜਿਹੜੀ ਭਾਰਤ ਜੋੜੋ ਯਾਤਰਾ ਸੀ ਦੌਰਾਨ ਡੈਥ ਹੁੰਦੀ ਹੈ, ਉਹਨਾਂ ਨੇ ਲੰਘੇ ਕੱਲ, ਕਹਿਣ ਦਾ ਭਾਵ ਕਿ ਵਿਕਰਮਜੀਤ ਸਿੰਘ ਚੌਧਰੀ ਨੇ ਲੰਘੇ ਕੱਲ ਇੱਕ ਰੋਸ ਵਜੋਂ ਆਪਣੇ Congress ਦੇ ਚੀਫ ਵਿਪ ਤੋਂ ਅਸਤੀਫਾ, ਕਹਿਣ ਦਾ ਭਾਵ ਕਿ ਜਿਹੜੇ ਵਿਰੋਧੀ ਧਿਰ ਦੇ ਨੇਤਾ ਨੇ ਪ੍ਰਤਾਪ ਸਿੰਘ ਬਾਜਵਾ ਹੋਰਾਂ ਨੂੰ ਭੇਜ ਦਿੱਤਾ ਸੀ। ਭਾਵੇਂ ਹਾਲੇ ਉਹ ਅਸਤੀਫਾ ਵਿੱਚ ਵਿਚਾਲੇ ਹੀ ਹੈ, ਹਾਲੇ ਪ੍ਰਵਾਨ ਨਹੀਂ ਹੋਇਆ। ਜਿਹੜੀ ਅਗਲੀ ਚਰਚਾ ਹੈ ਕਿ ਚੌਧਰੀ ਸਾਹਿਬ ਸ਼ਾਇਦ ਸੱਤਾ ਧਿਰ ਆਪ ਨੂੰ ਲੱਭ ਗਏ ਨੇ ਤੇ ਆਪ ਦੇ ਉਹ ਜਲੰਧਰ ਤੋਂ ਉਮੀਦਵਾਰ ਹੋ ਸਕਦੇ ਨੇ।
ਆਪ।
ਗੱਲ ਵੱਡੇ ਪੱਧਰ ਉੱਤੇ ਅੱਗੇ ਵਧੀ ਹੋਈ ਹੈ ਤੇ ਐਲਾਨ ਕਿਵੇਂ ਹੋਏਗਾ, ਕਿਸ ਤਰ੍ਹਾਂ ਦਾ ਰਹਿਣ ਵਾਲਾ, ਪਰ ਚਰਚਾ ਜ਼ਰੂਰ ਭਖੀ ਹੋਈ ਹੈ ਡਾਕਟਰ ਸਾਹਿਬ, ਕਿਉਂਕਿ ਇਹ ਸਾਰਾ ਮਾਮਲਾ ਸਾਬਕਾ ਮੁੱਖ ਮੰਤਰੀ ਚਰਨਜੀਤ ਸਿੰਘ ਚੰਨੀ ਦੁਆਲੇ ਵੀ ਘੁੰਮਦਾ ਹੈ। ਸਰ, ਇਸ ਮਾਮਲੇ ਨੂੰ ਖੋਲਿਓ ਕਿ ਕਿਵੇਂ ਰਹਿਣ ਵਾਲਾ ਹੈ ਤੇ ਇਹ ਕਿਵੇਂ ਉਤਪੰਨ ਹੋਇਆ ਜੀ।
ਦੇਖੋ ਭਿੰਡਰ ਸਾਹਿਬ, ਜਦੋਂ ਪਹਿਲਾਂ ਵੀ Election ਹੋਈ ਹੈ ਉਦੋਂ ਵੀ ਚੰਨੀ ਸਾਹਿਬ ਦਾ ਨਾਮ ਵੀ ਚੱਲਿਆ ਸੀਗਾ।
ਹੂੰ ਜੀ
ਜਦੋਂ ਚੌਧਰੀ ਸਾਹਿਬ ਦੀ ਡੈਥ ਹੋਈ ਤੇ ਉਹਨਾਂ ਦੀ ਮਿਸਿਸ ਨੂੰ ਖੜ੍ਹੇ ਕੀਤਾ ਗਿਆ, ਉਦੋਂ Congress ਨੇ ਆਪਣੀ ਫੁੱਟ ਦੀ ਵਜ੍ਹਾ ਦੇ ਨਾਲ ਇਹ ਸੀਟ ਲੂਜ਼ ਕਰ ਲਈ ਸੀ। ਤੇ ਚੰਨੀ ਸਾਹਿਬ ਦਾ ਤੁਹਾਨੂੰ ਯਾਦ ਹੋਣਾ, ਉਹਨਾਂ ਦਿਨਾਂ ਦੇ ਵਿੱਚ ਇੱਕ ਪਲੇਅਰ ਨੂੰ ਲੈ ਕੇ ਮਾਨ ਸਾਹਿਬ ਆ ਗਏ ਸੀ ਕਿ ਉਹ 2 ਕਰੋੜ ਦੀਆਂ ਉਂਗਲੀਆਂ ਖੜੀਆਂ ਕਰਦੇ ਸੀ।
ਹੂੰ
5-6 ਦਿਨ ਕਾਫੀ ਸੈਂਸੇਸ਼ਨ ਕ੍ਰੀਏਟ ਹੁੰਦੀ ਰਹੀ ਵੀ ਦੱਸਾਂਗੇ, ਫਿਰ ਪਹਿਲਾਂ ਲੱਭ ਲੈਣ, ਪਤਾ ਕਰ ਲੈਣ, ਉਹਦੇ ਭਤੀਜਾ, ਪਤਾ ਨਹੀਂ ਕੀ ਕੁਛ ਗੀਤ ਗਾਏ ਗਏ ਸੀ।
ਹੂੰ
ਅਖੀਰ ਨਿਕਲਿਆ ਕੱਖ ਨਹੀਂ ਉਹਦੇ ਵਿੱਚੋਂ।
ਹੂੰ
ਹੁਣ ਜਿਹੜੀ ਪੋਜੀਸ਼ਨ ਹੈ, ਉਦੋਂ ਤੁਹਾਨੂੰ ਯਾਦ ਹੋਣਾ ਪ੍ਰਗਟ ਸਿੰਘ ਨੇ ਬਹੁਤ ਸਟਰੋਂਗਲੀ ਚੰਨੀ ਨੂੰ ਡਿਫੈਂਡ ਕੀਤਾ ਸੀਗਾ।
ਹੂੰ ਹੂੰ ਜੀ ਜੀ
ਚੰਨੀ ਸਾਹਿਬ ਨੇ ਉੱਥੇ ਉਹਦਾ ਨਾਂ ਚੱਲਿਆ, ਉਹਨਾਂ ਨੇ ਆਪਣਾ ਕੇਕ ਕੱਟ ਲਿਆ ਬਰਥਡੇ ਦਾ, ਉੱਥੇ ਕੋਠੀ ਵੀ ਮਤਲਬ ਕਿਰਾਏ ਤੇ ਲੈ ਲਈ ਹੈ ਜਾਂ ਖਰੀਦ ਲਈ ਹੈ। ਪਰ ਉਹ ਜ਼ਿਆਦਾ ਕਹਿੰਦੇ ਉੱਥੇ ਮਤਲਬ ਰਾਣਾ ਗੁਰਜੀਤ ਨਾਲ ਜ਼ਿਆਦਾ ਨੇੜੇ ਹੋ ਗਏ ਤਾਂ ਪ੍ਰਗਟ ਸਿੰਘ ਹੋਰੀਂ ਵੀ ਗੁੱਸੇ ਹੋਏ ਫਿਰਦੇ ਨੇ। ਮਤਲਬ Congress ਦੀ ਫੁੱਟ ਅਜੇ ਵੀ ਉੱਥੇ ਮੁੱਕੀ ਨਹੀਂ ਹੈ, ਜਿਹਦੇ ਸਿੱਟੇ ਵਜੋਂ ਕਿ ਜਿਹੜੇ ਉਹਨਾਂ ਦੇ ਬੇਟੇ ਸੀ ਆਪਣੇ ਸੰਤੋਖ ਸਿੰਘ ਚੌਧਰੀ ਦੇ ਬਿਕਰਮਜੀਤ ਚੌਧਰੀ, ਵੈਸੇ ਤਾਂ ਉਹਨਾਂ ਦਾ ਹੱਕ ਬਣਦਾ ਸੀਗਾ, ਟਿਕਟ Congress ਨੂੰ ਦੇ ਦੇਣੀ ਚਾਹੀਦੀ ਸੀ।
ਹੂੰ ਹੂੰ
ਉਹਨਾਂ ਨੇ ਨਿਰਾਸ਼ ਨੇ, ਕੁਦਰਤੀ ਗੱਲ ਹੈ, ਉਹ ਪਰਿਵਾਰ ਨੂੰ ਮਤਲਬ ਇਗਨੋਰ ਕੀਤਾ ਜਾ ਰਿਹਾ ਸਾਰੇ ਖੇਡ ਦੇ ਵਿੱਚ। ਸੋ ਉਹਨਾਂ ਨੇ ਪ੍ਰੋਟੈਸਟ ਵਜੋਂ ਆਪਣੇ ਮਤਲਬ ਰਿਜ਼ਾਈਨ ਕੀਤਾ ਕੱਲ੍ਹ ਪੋਸਟ ਤੋਂ ਜਿਹੜੀ ਵਿਪ ਦੀ ਸੀਗੀ ਉਹਨਾਂ ਦੀ। ਤੇ ਦੂਜੇ ਪਾਸੇ ਮਤਲਬ ਇਹ ਗੱਲਾਂ ਚਰਚਾ ਹੈਗੀ ਹੈ ਕਿ ਉਹ ਆਮ ਆਦਮੀ ਪਾਰਟੀ ਤਾਂ ਦੇਖੋ ਮਸ਼ਹੂਰ ਹੈ ਇਸ ਗੱਲ ਦੇ ਲਈ, ਕਿਉਂਕਿ ਅਧਾਰੇ ਬੰਦਿਆਂ ਦੀ ਪਾਰਟੀ ਹੈ ਇਹ।
ਹੂੰ
92 MLA ਵੀ ਦੇਖੋਗੇ, ਉਹਨਾਂ ਚੋਂ 60% ਐਸੇ ਨੇ ਜਿਹੜੇ ਅਕਾਲੀਆਂ ਤੇ Congress ਤੋਂ ਉਧਾਰੇ ਲਏ ਹੋਏ ਨੇ, ਪਰ ਲਗਭਗ ਉਹਨਾਂ ਦੀ ਤਰ੍ਹਾਂ ਹੀ ਚੱਲ ਰਹੇ ਨੇ ਗਰਾਊਂਡ ਪੱਧਰ ਦੇ ਉੱਪਰ।
ਹੂੰ ਹੂੰ ਜੀ ਜੀ
ਇਸੇ ਕਰਕੇ ਪਾਰਟੀ ਦੇ ਪੈਰ ਉੱਦਾਂ ਨਹੀਂ ਲੱਗ ਸਕੇ। ਸੋ ਅੱਛਾ, ਪਿਛਲੀ ਚੋਣ 'ਚ ਵੀ ਇਹਨਾਂ ਨੇ ਰਿੰਕੂ ਸਾਹਿਬ ਉਧਾਰੇ ਲਏ ਸੀਗੇ, ਐਤਕੀ ਚੱਬੇਵਾਲ ਸਾਹਿਬ ਉਧਾਰੇ ਲਏ ਨੇ। ਇਹਨਾਂ ਨੂੰ ਕੋਈ ਇਸ ਤਰ੍ਹਾਂ ਦੀ ਝਿਜਕ ਨਹੀਂ ਹੈ। ਇਹ BJP ਦੀ ਤਰ੍ਹਾਂ ਹੀ ਇਹਨਾਂ ਕੋਲ ਵੀ ਵਾਸ਼ਿੰਗ ਮਸ਼ੀਨ ਹੈਗੀ ਹੈ, ਜਿਹੜਾ ਉਸਨੇ ਧੋ ਕੇ ਦੋਸ਼ ਮੁਕਤ ਕਰਕੇ ਉਹਨੂੰ ਖੜਾ ਕਰ ਲੈਂਦੇ।
ਹੂੰ ਹੂੰ ਜੀ
ਸੋ ਉਹ ਇਹ ਹੈ ਕਿ ਕੱਲ੍ਹ ਮਾਨ ਸਾਹਿਬ ਨੇ ਕਿਹਾ ਵੀ ਸੀ ਵੀ ਸਾਡਾ ਵਿਸ਼ੇਸ਼ ਇੰਟਰਸਟ ਹੈ ਜਲੰਧਰ ਤੇ ਸੰਗਰੂਰ ਦੀ ਸੀਟ ਦੇ ਵਿੱਚ, ਕਿਉਂਕਿ ਆਪਣਾ ਕੋਈ ਇਹਨਾਂ ਕੋਲ ਕੱਦਾਵਰ ਬੰਦਾ ਨਹੀਂ ਹੈ।
ਹੂੰ ਜੀ ਹੂੰ ਹਾਂਜੀ ਬਿਲਕੁਲ। ਹੂੰ ਜੀ
ਤੇ ਬੇਸਿਕਲੀ ਇਹ ਹੈ ਕਿ ਇਹਨਾਂ ਦੀ ਆਪਣੇ ਉੱਥੇ ਲੋਕਲ ਕਾਂਗਰਸੀ ਨੇ ਜਿਹੜੇ ਕਈ, ਉਹਨਾਂ ਦੇ ਨਾਲ ਸੈਟਿੰਗਸ ਹੈਗੀਆਂ ਅੰਦਰੋਂ ਅੰਦਰੀ, Congress ਦੀ ਵੋਟ ਵੀ ਇੱਧਰ ਆ ਜਾਣੀ ਹੁੰਦੀ ਹੈ। ਪਰ ਇਸ ਵਾਰੀ ਥੋੜ੍ਹਾ ਜਿਹਾ ਰਿਸਕ ਇਹ ਹੈ ਕਿ ਹੋ ਸਕਦਾ ਉਹ, ਕਿਉਂਕਿ ਇਹਨਾਂ ਨੂੰ ਕਈਆਂ ਨੇ ਤਾਂ ਚੁੰਗੀ ਦੀ ਤਰ੍ਹਾਂ ਹੀ ਸਮਝਿਆ ਹੋਇਆ, ਜਿਵੇਂ ਸ਼ਹਿਰ 'ਚ ਐਂਟਰ ਕਰਨਾ ਹੁੰਦਾ, ਰਿੰਕੂ ਸਾਹਿਬ ਨੇ ਤਾਂ ਉਹੀ ਕਰਿਆ ਕਿ ਇਹਨਾਂ 'ਚ ਹੋ ਕੇ BJP ਚਲੇ ਗਏ ਅੱਗੇ।
ਹੂੰ ਜੀ
ਪਰ ਇੱਕ ਦੀ ਗੱਲ ਇਹ ਹੈ ਕਿ ਜੇ ਤੁਸੀਂ ਮਤਲਬ ਸੱਤਾ ਨਾਲ ਹੀ ਜੁੜਨਾ ਹੈ, ਲਿੱਦਾਂ ਹੀ ਖਾਣੀ ਹੈ ਤਾਂ ਹਾਥੀ ਦੀ ਖਾਓ। ਫਿਰ
ਹੂੰ ਜੀ
ਇਹਨਾਂ ਦੀ ਸੱਤਾ Punjab ਦੀ ਇਕੱਲੀ ਕਾਹਦੀ, ਫਿਰ ਸੈਂਟਰ ਦੀ ਸੱਤਾ ਨਾਲ ਹੀ ਜੁੜੋ।
ਹੂੰ ਹੂੰ ਹੂੰ
ਵੱਡੀ ਗੱਲ ਨਹੀਂ, ਉਹ ਅੱਗੇ ਨੂੰ ਵੀ ਜਾਣ। ਪਰ ਉਹ ਥੋੜ੍ਹਾ ਕਿਸਾਨਾਂ ਨੇ ਰੌਲਾ ਰੱਪਾ ਜ਼ਿਆਦਾ ਪਾ ਲਿਆ, ਉਹ BJP ਦੇ ਕੈਂਡੀਡੇਟਾਂ ਨੂੰ ਥਾਂ ਥਾਂ ਤੇ ਮਤਲਬ ਤੰਗ ਕਰਦੇ ਨੇ, ਖਿੱਚਧੂਹ ਕਰਦੇ ਨੇ, ਪ੍ਰੋਟੈਸਟ ਹੋ ਰਹੇ ਨੇ, ਸਵਾਲ ਪੁੱਛਦੇ ਨੇ।
ਹੂੰ ਹੂੰ
ਮਤਲਬ ਚੀਜ਼ ਹੈ ਜਿਹੜੀ ਮਤਲਬ ਮੇਰਾ ਖਿਆਲ ਹੈ BJP 'ਚ ਬਹੁਤ ਸਾਰੇ ਜਾਣ ਵਾਲਿਆਂ ਦੇ ਪੈਰ ਮਲਣ ਦੇ ਵਿੱਚ ਉਹਦਾ ਰੋਲ ਹੈਗਾ।
ਹੂੰ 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 ਹਾਂ ਬਿਲਕੁਲ, ਕਹਿਣ ਦਾ ਭਾਵ ਕਿ ਕਿਸਾਨ ਧਿਰਾਂ ਵੱਲੋਂ ਖਾਸ ਕਰਕੇ ਅੱਜ ਬਲਬੀਰ ਸਿੰਘ ਰਾਜੇਵਾਲ ਤੇ ਇਹਨਾਂ ਦੀ ਇੱਕ 5 ਮੈਂਬਰੀ ਕਮੇਟੀ ਬਣੀ ਹੋਈ ਸੀ ਤੇ ਅੱਜ ਉਹਨਾਂ ਨੇ ਇੱਕ ਸਵਾਲਨਾਮਾ ਤਿਆਰ ਕੀਤਾ ਜੀ। ਪਿੰਡਾਂ ਦੇ ਵਿੱਚ, ਸ਼ਹਿਰਾਂ ਦੇ ਵਿੱਚ ਫਲੈਕਸ ਬੋਰਡ ਲਗਾਉਣਗੇ, ਖਾਸ ਕਰਕੇ BJP ਨੂੰ ਸਵਾਲ ਪੁੱਛੇ ਜਾਣਗੇ। ਤੇ ਡਾਕਟਰ ਸਾਹਿਬ, ਉਹ ਸਵਾਲ ਕਿਹੜੇ ਨੇ?
ਦੇਖੋ,
ਤਿੱਖੇ ਦੱਸੇ ਜਾਂਦੇ ਆ, ਤਿੱਖੇ ਜੀ।
ਸਵਾਲ ਤਾਂ ਉਹੀ ਕਿਸਾਨਾਂ ਦੇ ਜਿਹੜੇ ਸਵਾਲ ਪਹਿਲੇ ਸਵਾਲ ਨੇ ਕਿ MSP ਦਾ ਭਾਈ ਕੀ ਬਣਿਆ, ਜਿਹੜੇ ਵਾਅਦੇ ਕਰੇ ਸੀ ਜਿਹਦੇ ਤੇ ਸਮਝੌਤਾ ਹੋਇਆ ਸੀ ਉਹਦਾ ਕੀ ਬਣਿਆ, ਲਖੀਮਪੁਰ ਖੇੜੀ ਦਾ ਕੀ ਬਣਿਆ, ਤੁਸੀਂ Delhi ਜਾਣ ਤੋਂ ਕਿਸ ਤਰ੍ਹਾਂ ਰੋਕਿਆ ਸਾਨੂੰ, ਕਿਉਂ ਗੋਲੀਆਂ ਚਲਾਈਆਂ।
ਹੂੰ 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 ਜੀ ਜੀ ਜੀ। ਹੂੰ
ਮਤਲਬ ਸਵਾਲ ਤਾਂ ਉਹੀ ਨੇ ਸਾਰੇ ਪਬਲਿਕ ਦੇ ਹੀ ਸਵਾਲ ਨੇ ਉਹ ਤਾਂ, ਕਿ ਸਰਕਾਰ ਇੱਦਾਂ ਕਿਉਂ ਬਿਹੇਵ ਕਰ ਰਹੀ ਹੈ।
ਹੂੰ ਹੂੰ ਹੂੰ
ਇੱਕ ਪਾਸੇ ਮੰਤਰੀ ਨੇ ਜਿਹੜੇ ਰਾਤ ਨੂੰ ਮਾਨ ਸਾਹਿਬ ਦੇ ਨਾਲ ਬੈਠ ਕੇ ਕਿਸਾਨ ਆਗੂਆਂ ਨਾਲ ਮੀਟਿੰਗਾਂ ਕਰਦੇ ਨੇ, ਉੱਥੇ ਜਿਹੜੇ ਨੌਜਵਾਨ ਨੇ ਚੱਕ ਕੇ ਜਾਂ ਉਹਨਾਂ ਤੇ ਗੋਲੀਆਂ ਚਲਾਈਆਂ ਜਾ ਰਹੀਆਂ ਨੇ ਜਾਂ ਚੱਕ ਕੇ ਗਾਇਬ ਵੀ ਕੀਤੇ ਜਾ ਰਹੇ ਸੀ।
ਹੂੰ ਹੂੰ ਹੂੰ
ਸਵਾਲ ਤਾਂ ਜਾਇਜ਼ ਨੇ, ਪਰ ਇਹ ਸਵਾਲ ਸੰਯੁਕਤ Kisan ਮੋਰਚੇ ਦੀ ਬਜਾਏ ਮੇਰਾ ਖਿਆਲ ਹੈ ਰਾਜੇਵਾਲ ਸਾਹਿਬ ਦਾ ਜਿਹੜਾ ਗਰੁੱਪ ਹੈ ਨਾ, ਇਹ ਉਹਦੇ ਵੱਲੋਂ ਨੇ, ਜਿਹੜਾ India ਲੈਵਲ ਦਾ Kisan Morcha ਉਹਦੇ ਵੱਲੋਂ ਨਹੀਂ ਹੈਗੇ। ਇਹ ਸੰਯੁਕਤ ਸਮਾਜ ਮੋਰਚਾ ਹੈ, ਮੇਰਾ ਖਿਆਲ ਹੈ ਗਲਤ ਲਿਖ ਦਿੱਤਾ ਗਿਆ ਹੈ, ਕਿਉਂਕਿ ਸ਼ਾਮਲ ਹੋ ਗਏ ਸੰਯੁਕਤ Kisan ਮੋਰਚੇ 'ਚ।
ਜੀ ਜੀ ਜੀ। ਹੂੰ
ਇਹਨਾਂ ਨੇ ਗਲਤੀ ਵੀ ਮੰਨ ਲਈ ਸੀ ਕਿ ਸਾਡੀਆਂ ਜਿਹੜੀਆਂ ਵੋਟਾਂ ਦੇ ਵਿੱਚ ਅਸੀਂ ਹਿੱਸਾ ਨਹੀਂ ਸੀ ਲਿਆ।
ਹੂੰ
ਪਰ ਅਜੇ ਇਸ ਤਰ੍ਹਾਂ ਜਿਹੜੇ ਪੰਜ ਮੈਂਬਰੀ ਕਮੇਟੀ ਆ, ਉਹ ਰਾਜੇਵਾਲ ਸਾਹਿਬ ਦੀ ਉਹ ਕਮੇਟੀ ਹੈ ਅਸਲ ਦੇ ਵਿੱਚ।
ਹਾਂਜੀ ਹਾਂਜੀ।
ਇੱਕ ਰਾਜੇਵਾਲ ਸਾਹਿਬ ਨੇ, ਪੰਗੂ ਸਾਹਿਬ ਨੇ, ਉਹਦੇ ਵਿੱਚ ਨਿਹਾਲਗੜ੍ਹ ਦਾ ਆਉਂਦਾ, ਰਵਨੀਤ ਸਿੰਘ ਬਰਾੜ ਦਾ ਆਉਂਦਾ ਤੇ ਇੱਕ ਅੰਗਰੇਜ਼ ਸਿੰਘ ਭਦੌੜ ਨੇ ਮੇਰੇ ਖਿਆਲ ਦੇ ਵਿੱਚ।
ਹੂੰ ਹੂੰ ਹਾਂਜੀ ਹਾਂਜੀ ਹਾਂਜੀ।
ਤੇ ਬਿਹਤਰ ਲੀਡਰ ਨੇ 32 ਜਥੇਬੰਦੀਆਂ ਦੇ, ਦਰਸ਼ਨਪਾਲ ਹੈ ਜਾਂ ਉਗਰਾਹਾਂ ਦਾ ਗਰੁੱਪ ਹੈ ਕਹਿ ਲਓ, ਜਾਂ ਡਕੌਂਦਾ ਗਰੁੱਪ ਹੈ, ਜਾਂ ਮਤਲਬ ਕਿਰਤੀ Kisan Union ਹੈ, ਉਹ ਨਹੀਂ, ਉਹਨਾਂ ਚੋਂ ਨਹੀਂ ਇਹ ਪੰਜ ਮੈਂਬਰੀ ਕਮੇਟੀ 'ਚ ਕੋਈ ਹੈਗਾ।
ਅੱਛਾ ਜੀ, ਇਕੱਲੇ ਬਲਬੀਰ ਸਿੰਘ ਰਾਜੇਵਾਲ ਦੀ ਧਿਰ ਜਿਹੜੀ ਨਾਲ ਸਾਥੀ ਉਹਨਾਂ ਵੱਲੋਂ ਹੈ। ਬਿਲਕੁਲ। ਜੀ ਜੀ।
ਪਰ ਚਲੋ ਸਵਾਲ ਤਾਂ ਜਾਇਜ਼ ਨੇ। ਕਿਸਾਨ ਦੇਖੋ, ਸਾਰੀਆਂ ਜਥੇਬੰਦੀਆਂ ਦਾ ਕਿਸਾਨਾਂ ਦਾ ਇਹ ਫੈਸਲਾ ਹੈ ਕਿ BJP ਸਵਾਲ ਪੁੱਛਣੇ ਨੇ, ਕੈਂਡੀਡੇਟਾਂ ਨੂੰ ਘੇਰਨਾ ਹੈ, ਉਹਨਾਂ ਦਾ ਵਿਰੋਧ ਕਰਨਾ, ਉਹ ਕਰ ਵੀ ਰਹੇ।
ਹਾਂ। ਹੂੰ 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 ਨਾਲ ਕਿਹਾ ਕਿ ਸ਼ਾਂਤੀਪੂਰਵਕ ਜ਼ਰੂਰ ਰੱਖੀ, ਮਤਲਬ ਪੁੱਛੇ ਜਾਣ ਸ਼ਾਂਤੀ। ਰਾਜੇਵਾਲ ਸਾਹਿਬ ਨੇ ਫਿਰ ਜ਼ੋਰ ਦਿੱਤਾ ਹੈ ਕਿ ਬਿਨਾਂ ਸ਼ਾਂਤੀ ਤੇ ਜੇਕਰ ਅਸੀਂ
ਹਾਂ, ਸ਼ਾਂਤੀ ਤਾਂ ਚਲੋ ਹੈ, ਕਿਸੇ ਨੂੰ ਘੇਰ ਹੀ ਲਿਆ ਭਿੰਡਰ ਸਾਹਿਬ, ਗੱਡੀ ਚੋਂ ਹੀ ਲਾਹ ਲਿਆ ਜਾਂ ਤੁਰਨ ਨਹੀਂ ਦਿੱਤਾ ਅੱਗੇ, ਸ਼ਾਂਤੀ ਤੇ ਸ਼ਾਂਤੀ ਦਾ ਥੋੜ੍ਹਾ ਹੀ ਫਰਕ ਰਹਿ ਜਾਂਦਾ ਹੈ।
ਹੂੰ ਹੂੰ
ਅੱਜ ਲਾਠੀ ਚਾਰਜ ਵੀ ਮਾਈਲਡ ਜਿਹਾ ਇੱਕ ਹੋਇਆ ਰਾਮਪੁਰੇ ਦੇ ਵਿੱਚ, ਮਤਲਬ ਜਿੱਥੇ ਵੀ ਇਹ ਹੋਊਗਾ ਥੋੜ੍ਹਾ ਥੋੜ੍ਹਾ ਮਤਲਬ ਥੋੜ੍ਹੀ ਜਿਹੀ ਵਾਇਲੈਂਸ ਦੀ ਪੋਸੀਬਿਲਿਟੀ ਤਾਂ ਰਹਿੰਦੀ ਹੈ।
ਹੂੰ ਹੂੰ
ਸਰਕਾਰ ਵਿੱਚ ਵੜ ਕੇ ਕਰਾ ਵੀ ਸਕਦੀ ਹੈ, ਕਿਸਾਨਾਂ ਨੂੰ ਸਗੋਂ ਸੁਚੇਤ ਰਹਿਣਾ ਚਾਹੀਦਾ ਇਸ। ਪਰ ਜਿਸ ਤਰ੍ਹਾਂ ਦੇ ਜਿਹੜੇ ਸਵਾਲ ਵੀ ਨੇ ਜਾਂ ਜਿਸ ਤਰ੍ਹਾਂ ਇਹ ਘੇਰੇ ਵੀ ਪਾਏ ਜਾ ਰਹੇ ਨੇ, ਇਹ ਵੀ ਜੇ ਜੁਆਇੰਟਲੀ ਕਰਨ ਤਾਂ ਬੈਟਰ।
ਹੂੰ ਜੀ ਜੀ ਜੀ।
ਇਹਦੇ ਵਿੱਚ ਕਿਸਾਨ ਆਗੂ ਨੇ ਜਿਹੜੇ ਉਹ ਉਸ ਤਰ੍ਹਾਂ ਦਾ ਤਾਲਮੇਲ ਨਜ਼ਰ ਨਹੀਂ ਆ ਰਿਹਾ ਜਿਸ ਤਰ੍ਹਾਂ ਦਾ ਹੋਣਾ ਚਾਹੀਦਾ ਉਹਨਾਂ ਦਾ।
ਹੂੰ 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 ਜੀ।
ਪਰ ਹੋ ਜਾਊਗਾ ਆਉਣ ਵਾਲੇ ਦਿਨਾਂ 'ਚ, ਦੇਖੋ ਇੱਦਾਂ ਹੀ ਹੁੰਦਾ ਉਹ ਤਾਂ ਹਮੇਸ਼ਾ, ਮਤਲਬ ਉਹਨਾਂ ਨੇ ਸਾਰੇ ਉਹਨਾਂ ਚੀਜ਼ਾਂ ਨੂੰ ਹੀ ਹਾਈਲਾਈਟ ਕਰ ਰਹੇ ਨੇ ਬੇਸਿਕਲੀ।
ਹੂੰ ਹੂੰ
ਤੇ ਸੋ ਸਵਾਲ ਉਹਨਾਂ ਦੇ ਬਿਲਕੁਲ ਵਾਜਬ ਨੇ, ਜਾਇਜ਼ ਨੇ, ਹਰ ਥਾਂ ਥਾਂ ਪੁੱਛੇ ਵੀ ਜਾਣਗੇ।
ਹੂੰ ਹੂੰ ਇਹ ਫਿਰ ਅਸਰ ਅੰਦਾਜ਼ ਕੀ ਰਹਿਣ ਵਾਲਾ ਹੈ BJP ਪ੍ਰਤੀ? ਜੇਕਰ ਆਪਾਂ ਦੇਖੀਏ, ਸਵਾਲ ਵੀ ਤਿੱਖੇ ਹੈ ਤੇ ਮਾਹੌਲ ਵੀ ਚੋਣਾਂ ਦਾ ਹੈ, ਸਾਰਾ ਕੁਝ BJP ਕਿਵੇਂ ਲੈ ਸਕਦੀ ਹੈ ਸਾਰੇ ਇਸ਼ੂ?
ਦੇਖੋ ਜੀ, BJP ਦੇ ਵਿੱਚ ਬਹੁਤ ਸਾਰੀ ਪੈਨਿਕ ਹੈ ਉਹਨਾਂ ਦੀਆਂ ਸਫਾਂ ਦੇ ਵਿੱਚ। ਉਹ ਕਿਸੇ ਨਾ ਕਿਸੇ ਤਰੀਕੇ ਦੇ ਨਾਲ ਜਿਹੜਾ ਉਹਨਾਂ ਦਾ ਡਿਵਾਈਸਿਵ ਏਜੰਡਾ ਹੈ, ਪਿਛਲੇ ਦਿਨਾਂ ਦੇ 3-4 ਦਿਨਾਂ ਦੇ ਜਿਹੜੇ ਮੋਦੀ ਸਾਹਿਬ ਦੇ ਬਿਆਨ ਨੇ, ਉਹ ਵੀ ਤੁਸੀਂ ਦੇਖੋਗੇ, ਉਹ ਹਿੰਦੂ ਮੁਸਲਿਮ ਵਾਲੇ ਨੇ, ਜਿਹੜਾ ਉਹਨਾਂ ਦਾ ਫੇਵਰਟ ਗੇਮ ਹੈ, ਜਿਹੜੀ Congress ਦਾ ਮੈਨੀਫੈਸਟੋ ਮੁਸਲਿਮ ਲੀਗ,
ਹੂੰ ਹੂੰ ਹਾਂ, ਮੈਨੀਫੈਸਟੋ ਨੂੰ ਮੁਸਲਿਮ ਲੀਗ ਦੇ ਇਰਦ ਗਿਰਦ ਘੁਮਾਇਆ ਜਾ ਰਿਹਾ।
ਹਾਲਾਂਕਿ ਕੋਈ ਐਸੀ ਕੋਈ ਗੱਲ ਨਹੀਂ, ਮੁਸਲਿਮ ਲੀਗ ਦਾ ਕਿਹੜਾ ਮੈਨੀਫੈਸਟੋ ਸੀਗਾ, ਉਹਨਾਂ ਦਾ ਤਾਂ ਪਾਕਿਸਤਾਨ ਦਾ ਸੀਗਾ।
ਹੂੰ ਹੂੰ
ਸੋ ਉਹ ਐਵੇਂ ਉਹਨੇ
ਹੂੰ ਤੇ ਕੋਈ ਹੋਰ ਵੀ ਕੋਈ ਜਥੇਬੰਦੀ ਕੋਈ ਹੈ, ਸਿਆਸੀ ਜਥੇਬੰਦੀ ਜਿਹਦਾ ਨਾਂ ਸ਼ਾਇਦ ਮੁਸਲਿਮ ਲੀਗ ਹੈ, ਕੋਈ ਇਸ ਤਰ੍ਹਾਂ ਦਾ ਵੀ ਇਸ਼ਾਰਾ ਹੈ ਮੋਦੀ ਸਾਹਿਬ ਦਾ?
ਬਸ ਉਹ ਗੱਲ ਇਹ ਹੈ ਕਿ ਉਹ ਜਿਹੜੀ ਮਤਲਬ ਫੁੱਟ ਪਾਉਣ ਵਾਲੀ ਜਿਹੜੀ ਹੈ ਕਮਿਊਨਿਟੀ ਦੇ ਵਿੱਚ, ਉਸ ਪੋਲਿਟਿਕਸ ਦੇ ਉੱਪਰ ਉਹ ਆਏ ਖੜੇ ਨੇ।
ਹੂੰ
ਉਹਨੇ ਟੁਕੜੇ ਟੁਕੜੇ ਗੈਂਗ ਵੀ ਉਹਨਾਂ ਨੇ ਕਿਹਾ, ਮਤਲਬ ਉਹਨਾਂ ਦਾ ਫੇਵਰਟ ਹੈਗਾ ਇੱਕ ਉਹ ਤਰੀਕਾ। ਪਰ Punjab ਦੇ ਵਿੱਚ ਵੀ ਹਿੰਦੂ ਸਿੱਖ ਵਾਲਾ ਮਸਲਾ ਉਹ ਹੋ ਸਕਦਾ ਕਿਸੇ ਨਾ ਕਿਸੇ ਰੂਪ ਦੇ ਵਿੱਚ ਖੜਾ ਕਰਨ, ਕਿਉਂਕਿ ਉਹਨਾਂ ਦਾ ਮੇਨ ਜਿਹੜਾ ਦਾਈਆ ਹੁੰਦਾ ਉਹ ਇਸ ਚੀਜ਼ ਦੇ ਉੱਪਰ ਹੀ ਹੁੰਦਾ।
ਹੂੰ ਹੂੰ ਹੂੰ
ਪਰ BJP ਓਵਰਆਲ ਪੈਨਿਕ ਹੀ ਹੈ, ਥਾਂ ਥਾਂ ਤੇ ਵਿਰੋਧ ਹੋ ਰਿਹਾ ਹੈ। ਹਰਿਆਣੇ ਦੇ ਵਿੱਚ ਉਹਨਾਂ ਦੇ ਜਿਹੜੇ ਹਮਾਇਤੀ ਸੀ ਦੁਸ਼ਯੰਤ ਚੌਟਾਲਾ, ਉਹਨਾਂ ਦਾ ਵੀ ਵਿਰੋਧ ਹੋਇਆ ਬੜੀ ਬੁਰੀ ਤਰ੍ਹਾਂ। ਕਿਸਾਨ ਨੇ ਜਿਹੜੇ ਹਰ ਜਗ੍ਹਾ ਹੀ ਵਿਰੋਧ ਕਰ ਰਹੇ ਨੇ, ਡਟ ਕੇ ਕਰ ਰਹੇ ਨੇ।
ਹੂੰ
ਔਰ ਦੂਜੇ ਪਾਸੇ ਜਿਹੜੀ ਸਭ ਤੋਂ ਸੀਰੀਅਸ BJP ਲਈ ਚੈਲੰਜ ਜਿਹੜਾ ਆਉਣ ਵਾਲੇ ਦਿਨਾਂ 'ਚ ਖੜਾ ਹੋ ਰਿਹਾ ਹੈ, ਉਹ ਇਹ ਹੈ ਕਿ ਜਿਸ ਤਰ੍ਹਾਂ ਰਾਜਪੂਤ ਲੌਬੀ ਹੈ, ਠਾਕੁਰ ਲੌਬੀ ਹੈ, ਕਸ਼ੱਤਰੀ ਨੇ, ਉਹ ਵੀ ਮਤਲਬ ਉਹਨਾਂ 'ਚ ਵੀ ਇਹ ਭਾਵਨਾ ਕਾਫੀ ਜਾ ਰਹੀ ਹੈ, ਕਿਉਂਕਿ ਜਿਹੜੇ ਨਵੇਂ CM ਇਹਨਾਂ ਨੇ ਬਣਾਏ ਰਾਜਸਥਾਨ ਦੇ ਵਿੱਚ ਵੀ, ਉੱਥੇ ਆਪਣੇ ਦੂਜੇ ਜਿਹੜਾ ਕੀ ਹੈ ਛੱਤੀਸਗੜ੍ਹ ਜਿਹੜਾ ਸੀ ਉਹਦੇ 'ਚ ਵੀ, ਉਹ ਇਹਨਾਂ OBC ਵਾਲੇ ਬਣਾਏ ਨੇ।
ਹੂੰ
ਮਤਲਬ ਜਿਹੜੀ ਹਿੰਦੂ ਰਾਸ਼ਟਰ ਵਾਲੀ ਲੌਬੀ ਹੈ ਉਹ ਤਾਂ ਬਿਲਕੁਲ ਬ੍ਰਾਹਮਣਿਜ਼ਮ ਵਾਲੀ ਲੌਬੀ ਹੈ, ਉਹ ਇਸ ਚੀਜ਼ ਨੂੰ ਬਰਦਾਸ਼ਤ ਨਹੀਂ ਕਰਦੀ। ਉਹ ਜਿਹੜੀ ਹਾਇਰ ਕਾਸਟ, ਛੱਤਰੀ ਕਹਿ ਲਓ ਜਾਂ ਰਾਜਪੂਤ ਕਹਿ ਲਓ ਜਾਂ ਬ੍ਰਾਹਮਣ ਕਹਿ ਲਓ, ਉਹਨਾਂ 'ਚ ਰਿਜ਼ੈਂਟਮੈਂਟ ਹੈ ਇਸ ਚੀਜ਼ ਦੀ।
ਹੂੰ
ਸੋ ਅੰਦਰੋਂ ਅੰਦਰ ਹੀ ਬੜਾ ਕੁਝ ਚੱਲ ਰਿਹਾ ਹੈ ਔਰ BJP ਦੇ ਆਪਣੇ ਸਰਵੇ ਵੀ ਕੋਈ ਬਹੁਤ ਪੋਜ਼ਿਟਿਵ ਪਿਕਚਰ ਨਹੀਂ ਪੇਂਟ ਕਰ ਰਹੇ, ਇਸ ਕਰਕੇ ਪੈਨਿਕ ਹੋਈ ਹੈ।
ਹੂੰ
ਪਰ ਕਿਸਾਨਾਂ ਦਾ ਉਹਦੇ 'ਚ ਐਡੀਸ਼ਨਲ ਰੋਲ ਹੋ ਹੀ ਗਿਆ, ਮਤਲਬ ਉਹ ਕੁਦਰਤੀ ਹੋਣਾ ਹੀ ਹੈ। ਪਰ ਕਿਸਾਨਾਂ ਬਾਰੇ RSS ਨੇ ਬਿਆਨ ਦੇ ਦਿੱਤਾ ਕਿ ਇਹ ਜੀ ਡਿਸਰਪਟਿਵ ਫੋਰਸਸ ਨੇ, ਭੰਨਤੋੜ ਕਰਨ ਵਾਲੇ ਨੇ, ਉਹ ਚੀਜ਼ ਬੜੀ ਬੜੀ ਮਤਲਬ ਦੂਰ ਤੱਕ ਉਹ ਰਿਜ਼ੈਂਟਮੈਂਟ ਗਈ ਹੈ।
ਹੂੰ ਹੂੰ
ਫਿਰ ਇਹ ਹੈ ਕਿ ਪਿਛਲੇ ਦੇਖੋ ਜਿੱਡਾ ਮਰਜ਼ੀ ਕੋਈ ਹੋਵੇ, ਲੇਖਾ ਤਾਂ ਦੇਣਾ ਹੀ ਪੈਂਦਾ ਵੋਟਾਂ 'ਚ, ਜਿੱਡਾ ਮਰਜ਼ੀ ਪ੍ਰੋਪੇਗੈਂਡੇ ਦੀ ਮਸ਼ੀਨਰੀ ਹੋਵੇ, ਜਿਹਦੇ ਕੋਈ ਸੱਟ ਵੱਜੀ ਹੁੰਦੀ ਹੈ ਉਹ ਨਹੀਂ ਭੁੱਲਦਾ।
ਹੂੰ ਹੂੰ ਜੀ ਜੀ ਬਿਲਕੁਲ ਬਿਲਕੁਲ। ਹੂੰ ਜੀ ਜੀ ਜੀ
ਚੀਜ਼ਾਂ ਤਾਂ ਮੇਰਾ ਖਿਆਲ ਹੈ ਵੀ ਉਹ BJP ਨੂੰ ਭਾਰੀਆਂ ਪੈ ਰਹੀਆਂ ਨੇ। ਉਹਨਾਂ ਦੇ ਪੈਨਿਕ ਨਜ਼ਰ ਆ ਰਹੀ ਹੈ, ਉਹਨਾਂ ਦੇ IT cell ਦੇ ਰਿਸਪੌਂਸ ਤੋਂ, ਜਿਹੜੇ ਲੀਡਰ ਨੇ ਉਹਨਾਂ ਦੇ ਬਿਆਨਾਂ ਉਹ ਦਿਖ ਰਹੀ ਹੈ।
ਹੂੰ
ਸੋ ਮੇਰਾ ਖਿਆਲ ਹੈ ਉਹ ਡੈਸਪਰੇਸ਼ਨ 'ਚ ਕੋਈ ਹੋਰ ਵੱਡਾ ਸਟੈਪ ਵੀ ਚੱਕ ਸਕਦੇ ਨੇ।
ਹੂੰ ਹੂੰ ਪਰ ਦੂਜੇ ਬੰਨੇ BJP ਆਸਵੰਦ ਵੀ ਇਹ 400 ਤੋਂ ਪਾਰ। ਖੈਰ, ਜੇਕਰ ਪੈਨਿਕ ਹੈ ਤਾਂ ਉਹ ਜਿਹੜਾ ਅੰਕੜਾ ਹੈ ਉਹਨੂੰ ਵੀ ਆਪਾਂ ਇੰਨਾ ਵਾਜਬ ਨਹੀਂ ਮੰਨ ਸਕਦੇ, ਕਿਤੇ ਨਾ ਕਿਤੇ ਕੋਈ ਜੀ।
ਦੇਖੋ, ਨਿਰਮਲਾ ਸੀਤਾਰਮਨ ਨੇ ਜਿਹੜੇ ਉਹਨਾਂ ਦੇ ਹਸਬੈਂਡ ਨੇ ਪਰਾਕਲਾ ਪ੍ਰਭਾਕਰ ਜੀ, ਇਕਨੋਮਿਸਟ ਨੇ, BJP ਦੀ ਮੰਤਰੀ ਦੇ ਹਸਬੈਂਡ ਨੇ, ਲੰਡਨ ਸਕੂਲ ਆਫ ਇਕਨੋਮਿਕਸ ਤੋਂ ਪੜ੍ਹੇ ਹੋਏ ਨੇ, ਮਤਲਬ JNU ਦੀ ਪ੍ਰੋਡਕਟ ਨੇ। ਉਹਨਾਂ ਦੇ ਪਿਛਲੇ ਦਿਨੀ ਜਿਹੜੇ ਬਿਆਨ ਆ ਰਹੇ ਨੇ, ਪਰ ਉਹ ਇਨਸਾਈਡਰ ਨੇ ਇਹਨਾਂ ਦੇ, ਉਹ ਕਹਿੰਦੇ ਵੀ 230 ਤੋਂ ਅੰਕੜਾ ਨਹੀਂ ਟੱਪਦਾ।
ਹੂੰ
ਪਰ ਉਹਨਾਂ ਨੇ ਬੜੇ ਭਿਆਨਕ ਮਤਲਬ ਜਿਹੜੇ ਬਿਆਨ ਦਿੱਤੇ ਨੇ, ਉਹ ਕਹਿੰਦੇ ਵੀ ਜੇ BJP ਆ ਗਈ ਤਾਂ ਦੇਸ਼ ਦਾ ਸਾਰਾ ਨਕਸ਼ਾ ਹੀ ਬਦਲ ਜਾਊਗਾ। ਪਰ ਇਹ ਲਾਸਟ Election ਜੀ ਏਡੇ
ਹੂੰ ਕਿਤੇ ਇਹੀ ਕਾਰਨ ਤਾਂ ਨਹੀਂ ਸੀਤਾ ਜਿਹੜੀ ਹੈ ਨਿਰਮਲਾ ਸੀਤਾਰਮਨ ਨੂੰ Election ਨਹੀਂ ਲੜ ਰਿਹਾ ਕੋਈ?
ਹਾਂ, ਉਹਨਾਂ ਨੇ ਵੀ ਨਾ ਕਰਤੀ ਆ, ਉਹ ਕਹਿੰਦੇ ਮੇਰੇ ਕੋਲ ਪੈਸੇ ਨਹੀਂ ਹੈਗੇ, ਪਤਾ ਨਹੀਂ ਇੰਨੇ ਸੋਫੇ Election ਬੌਂਡ ਦੇ ਬਾਵਜੂਦ ਵੀ ਜੇ ਉਹਨਾਂ ਨੂੰ ਪੈਸਾ ਨਹੀਂ ਮਿਲਿਆ ਤਾਂ ਫਿਰ ਕਿਹਦੇ ਕੋਲ ਹੈ, ਇਹ ਵੀ ਪਤਾ ਕਰਨ ਵਾਲੀ ਗੱਲ ਹੋਊਗੀ।
ਪੈਸਿਆਂ ਦੀ ਘਾਟ ਹੈ ਜੀ, ਬਿਲਕੁਲ।
ਸੋ ਮੇਰਾ ਖਿਆਲ ਹੈ ਵੀ ਅੰਦਰ ਖਾਤੇ BJP ਦੇ ਵਿੱਚ ਜਿਵੇਂ ਉੱਪਰੋਂ ਬਹੁਤ ਸਮੂਥ ਜਿਹਾ ਦਿਖਦਾ, ਇਦਾਂ ਨਹੀਂ ਹੈ।
ਹੂੰ ਹੂੰ ਹੂੰ
ਗਰਾਊਂਡ ਲੈਵਲ ਤੇ ਜਿਹੜੀ ਰਿਐਲਿਟੀ ਹੈ, ਜ਼ਮੀਨ ਹੌਲੀ ਹੌਲੀ ਉਹਨਾਂ ਦੇ ਪੈਰਾਂ ਹੇਠੋਂ ਖਿਸਕ ਰਹੀ ਹੈ। ਮਤਲਬ ਜਿੱਧਰਲੇ ਪਾਸੇ ਨੂੰ ਗੱਲ ਤੁਰ ਰਹੀ ਹੈ, ਜੇ ਇਸੇ ਸਪੀਡ ਤੇ ਗੱਲ ਚੱਲਦੀ ਰਹੀ ਤਾਂ ਕੋਈ ਮੇਜਰ ਕੋਈ ਚੇਂਜ ਨਹੀਂ ਆਈ ਇਸ ਨੈਰੇਟਿਵ ਦੇ ਵਿੱਚ, ਤਾਂ ਇਹ ਵੀ ਪੋਸੀਬਿਲਿਟੀ ਹੈ ਵੀ ਕਿਸੇ ਪਾਰਟੀ ਦੀ ਮੈਜੋਰਟੀ ਨਾ ਆਵੇ,
ਹੂੰ ਅੱਛਾ ਜੀ ਜੀ।
ਮਤਲਬ ਮੈਜੋਰਟੀ ਤੋਂ ਹੇਠਾਂ ਰਹਿ ਜਾਣ ਮੇਜਰ ਪਾਰਟੀਆਂ ਇਹ ਚਾਂਸ।
ਹੂੰ ਹੂੰ
ਪਰ ਇਲੈਕਸ਼ਨਾਂ ਨੇ ਦੇਖੋ ਅਜੇ ਬਹੁਤ ਪਿਆ, ਸਮਾਂ ਵੀ ਪਿਆ। ਅੱਜ ਹੀ ਪਹਿਲਾਂ ਮਹਾਰਾਸ਼ਟਰ ਵਗੈਰਾ ਦੇ ਵਿੱਚ ਉਹਨਾਂ ਦੇ ਫਾਈਨਲ ਹੋਈਆਂ ਨੇ ਲਿਸਟਾਂ, ਅਜੇ ਤੱਕ ਕੈਂਡੀਡੇਟ ਹੋਰ ਸਾਰੇ ਹੋ ਰਹੇ ਨੇ।
ਹੂੰ ਹੂੰ ਜੀ ਬਿਲਕੁਲ
ਅਖੀਰੀ ਹਫ਼ਤਾ ਜਿਹੜਾ ਇਲੈਕਸ਼ਨਾਂ ਦਾ ਉਹੀ ਤੈਅ ਕਰਦਾ ਹੁੰਦਾ ਮੋਟੇ ਤੌਰ।
ਬਿਲਕੁਲ। ਜਿਹੜੀ ਪਹਿਲਾ ਪੜਾਅ ਹੀ ਉਹ ਕਹਿਣ ਦਾ ਭਾਵ ਕਿ 19 ਅਪ੍ਰੈਲ ਤੋਂ ਸ਼ੁਰੂ ਹੈ, ਫਿਰ ਬੜਾ ਲੰਮਾ ਪੀਰੀਅਡ ਹੈ 1 ਜੂਨ ਤੱਕ।
ਪਰ ਜਿਸ ਤਰ੍ਹਾਂ ਪਹਿਲਾਂ ਪ੍ਰਾਣ ਪ੍ਰਤਿਸ਼ਠਾ ਦੇ ਟਾਈਮ ਜਿਸ ਤਰ੍ਹਾਂ BJP ਏਦਾਂ ਦੰਦ ਨੌਂਦੀ ਬੱਦਲ ਚੜਿਆ ਆ ਰਿਹਾ ਸੀ ਮੋਦੀ ਰੱਥ ਦਾ, ਉਹ ਚੀਜ਼ ਘਟਦੀ ਜਾ ਰਹੀ ਹੈ ਦਿਨੋਂ ਦਿਨ, ਹਰ ਦਿਨ ਘਟ ਰਿਹਾ।
ਕਹਿਣ ਦਾ ਭਾਵ ਕਿ ਉਹ ਜਿਹੜੀ ਇੱਕ ਵਾਰੀ ਬੱਦਲ ਬਾਹਰ ਹਟੇ ਹੈ, ਦੁਬਾਰਾ ਆਉਣ ਲੱਗ ਗਈ ਹੈ, ਆਪਾਂ ਕਹਿ ਸਕਦੇ ਜੀ।
ਹਾਂ, ਬਿਲਕੁਲ ਬਿਲਕੁਲ। ਸੋ ਇਹ ਆਪਣੇ ਆਪ ਦੇ ਵਿੱਚ ਬੜੀ ਦਿਲਚਸਪ Election ਹੈ। ਤੇ ਦੇਖੋ ਅਜੇ EVM ਦੇ ਉੱਪਰ, ਅਜੇ PM care ਦੇ ਉੱਪਰ ਬੜਾ ਕੁਝ ਚੱਲ ਰਿਹਾ ਹੈ, ਅਜੇ ਆਉਣ ਵਾਲੇ ਦਿਨਾਂ 'ਚ ਹੋਰ ਬਹੁਤ ਸਾਰੇ ਗੁੱਲ ਖਿਲਣਗੇ।
ਹੂੰ
ਸੋ
ਹੂੰ ਬਿਲਕੁਲ। ਮਾਨਯੋਗ ਸੁਪਰੀਮ ਕੋਰਟ ਵੀ ਇਸ ਮਾਮਲੇ ਦੇ ਵਿੱਚ ਕੁਝ ਅੰਗੜਾਈਆਂ ਲੈ ਰਹੀ ਹੈ ਜੀ, ਬਿਲਕੁਲ।
ਉਹਨਾਂ ਦੇ ਫੈਸਲੇ ਵੀ ਸੁਪਰੀਮ ਕੋਰਟ ਉਸ ਤਰ੍ਹਾਂ ਪਲਾਇਬਲ ਸੁਪਰੀਮ ਕੋਰਟ ਨਹੀਂ ਹੈ ਉਹਨੂੰ ਜਿਵੇਂ ਪਹਿਲਾਂ ਲੱਗਦਾ ਸੀਗਾ। ਅੱਛਾ, ਇਹ ਜਦੋਂ ਇੱਦਾਂ ਹੁੰਦਾ ਹੁੰਦਾ ਤਾਂ ਸਾਰੀਆਂ ਇੰਸਟੀਟਿਊਸ਼ਨਸ ਨੇ ਜਿਹੜੀਆਂ, ਫਿਰ ਉਹ ਉਹਨਾਂ ਨੂੰ ਜਦੋਂ ਲੱਗੇ ਕਿ ਜੇ ਸਰਕਾਰ ਕਿਸੇ ਹੋਰ ਦੀ ਆ ਗਈ, ਫਿਰ ਜਵਾਬ ਵੀ ਤਾਂ ਦੇਣੇ ਹੁੰਦੇ ਨੇ।
ਹੂੰ ਜੀ ਜੀ। ਹੂੰ ਹੂੰ ਜੀ ਜੀ।
ਫਿਰ ਉਹਨਾਂ ਦੀ ਕਈ ਵਾਰ ਟੁੱਟੀ ਭੱਜੀ ਸੁੱਤੀ ਆਤਮਾ ਵੀ ਜਾਗ ਪੈਂਦੀ ਹੈ ਥੋੜ੍ਹੀ ਬਹੁਤ। ਸੋ ਇਹ ਵੈਸੇ ਵੀ ਤੇਲ ਦੇਖੋ, ਤੇਲ ਦੀ ਧਾਰ ਦੇਖੋ, ਪਰ ਅਜੇ ਕਾਫੀ ਹੈ ਸੰਭਾਵਨਾਵਾਂ ਜਿਹੜੀਆਂ ਮਤਲਬ ਪਹਿਲਾਂ ਬਿਲਕੁਲ ਹੀ ਖਤਮ ਲੱਗ ਰਹੀਆਂ ਸੀ, ਵਨ ਸਾਈਡ ਦੀ ਮੈਚ ਹੈ, ਇੱਦਾਂ ਨਹੀਂ ਹੈ।
ਹੂੰ ਜੀ ਬਿਲਕੁਲ। ਹੂੰ ਹਾਂ, ਚਰਚਾ ਸੀਗਾ ਜੀ। ਬਿਲਕੁਲ ਡਾਕਟਰ ਸਾਹਿਬ, ਜਿਹੜੀ ਚੋਣ ਪਿੜ ਹੈ ਉਹ ਰਿਜ਼ਲਟ ਆਏ ਤੋਂ ਹੀ ਪਤਾ ਲੱਗਦਾ ਵੀ ਕੀ ਹੈ ਤੇ ਕਿਹੜੇ ਕਾਰਨ ਬਣੇ। ਜਿਹੜੀ ਚਰਚਾ ਇਦਾਂ ਦਾ ਸੀ, ਸਰਵੇਖਣ ਇਹ ਸੀ, ਪਰ ਰਿਜ਼ਲਟ ਆ ਗਿਆ। ਖੈਰ, ਦੇਖਾਂਗੇ ਕਿ 4 ਜੂਨ ਨੂੰ ਅਜਿਹੇ ਜਿਹੜੇ ਹਾਲਾਤ ਕਿਸ ਤਰ੍ਹਾਂ ਦੇ ਸਾਡੇ ਸਾਹਮਣੇ ਆਉਣਗੇ। ਸੋ ਸਾਰੇ ਮਾਮਲੇ ਜਿਹੜੇ ਅੱਜ ਦੇ ਸਨ, ਵੱਖ-ਵੱਖ ਤਰ੍ਹਾਂ ਦੇ ਬੜੇ-ਬੜੇ ਭਿੰਨ ਤੇ ਨਵੇਂ ਨਰੋਏ, ਇਹਨਾਂ ਉੱਤੇ ਵਿਸਤਾਰ ਨਾਲ ਸਾਡੇ ਨਾਲ ਚਰਚਾ ਕੀਤੀ। ਸੋ ਡਾਕਟਰ ਸਾਹਿਬ, ਤੁਸੀਂ ਚੈਨਲ e-Mission Punjabi ਲਈ ਆਪਣਾ ਵੱਡਮੁੱਲਾ ਸਮਾਂ ਦਿੱਤਾ, ਤੁਹਾਡਾ ਧੰਨਵਾਦ, ਸ਼ੁਕਰੀਆ।
ਸ਼ੁਕਰੀਆ ਭਿੰਡਰ ਸਾਹਿਬ, ਸਰੋਤਿਆਂ ਦਾ, ਦਰਸ਼ਕਾਂ ਦਾ, ਸਭਨਾਂ ਦਾ ਬਹੁਤ ਬਹੁਤ ਸ਼ੁਕਰੀਆ। Thank you.
E-Mission Punjabi.